ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਰੀਅਲਟਰ ਰਮਨ ਭੁੱਲਰ ਤੇ ਤੁਸੀਂ ਦੇਖ ਰਹੇ ਹੋ Real Estate Gapshap। ਆਓ ਕਰਦੇ ਹਾਂ ਕੁਝ ਗੱਲਾਂ।
ਰਮਨ ਜੀ, ਜੇ ਗੱਲ ਕਰੀਏ ਅੱਜ ਪਹਿਲੇ ਸਵਾਲ ਦੇ ਉੱਪਰ, ਜਿੱਥੇ ਕਈ ਸਾਡੇ ਸੁਣਨ ਵਾਲੇ ਤੇ ਸਾਡੇ ਦੇਖਣ ਵਾਲੇ ਨੇ ਮੈਨੂੰ ਸਵਾਲ ਪਾਇਆ ਤੇ ਉਹ ਕਹਿੰਦੇ ਜੀ ਲੋਕਾਂ ਦੇ ਵਿੱਚ ਜਿੱਥੇ ਇੰਟਰਸਟ ਰੇਟ ਨੂੰ ਲੈ ਕੇ ਇੱਕ ਵੱਡਾ ਸਵਾਲ ਸੀ ਕਿ ਘਟਣ ਤੋਂ ਬਾਅਦ ਅਸੀਂ ਇਨਵੈਸਟਮੈਂਟ ਕਰਾਂਗੇ ਇਨਵੈਸਟਮੈਂਟ ਕਰਾਂਗੇ, ਲੇਕਿਨ ਜਿਹੜੇ ਕੀਮਤਾਂ, ਜੋ ਰੇਟਸ ਹੈ, ਉਹ ਹਜੇ ਵੀ ਸਟਿਲ ਉਸੇ ਤਰ੍ਹਾਂ ਹੀ ਬਰਕਰਾਰ ਹੈ। ਇੰਟਰਸਟ ਰੇਟ ਘਟਣ ਦੇ ਨਾਲ ਕੋਈ ਬਹੁਤਾ ਫਰਕ ਪੈਂਦਾ ਨਜ਼ਰ ਨਹੀਂ ਆਇਆ। ਇਹ ਕੀ ਕਾਰਨ ਹੈ ਜੀ ਇਹਦਾ?
ਦੇਖੋ ਪਰਮਜੀਤ, ਇਹ ਇਸ ਵੇਲੇ ਡਿਸੀਜਨ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਕੀਮਤਾਂ ਘਟਣਗੀਆਂ ਤੇ ਅਸੀਂ ਫਿਰ ਬਾਏ ਕਰਾਂਗੇ, ਮੇਰੀ ਪਹਿਲੀ ਐਪੀਸੋਡ ਦੇ ਵਿੱਚ ਜਿਵੇਂ ਮੈਂ ਅੱਗੇ ਵੀ ਕਿਹਾ ਸੀਗਾ ਕਿ ਇਸ ਵੇਲੇ ਡਿਸੀਜਨ ਲੈਣਾ ਬਹੁਤ ਕੁਇਕ ਆ। ਸੋ ਉਹਦੇ ਵਾਸਤੇ ਕੀਮਤਾਂ ਘਟਦੀਆਂ ਘਟਦੀਆਂ ਘਟਣਗੀਆਂ, ਜਿਹਨੂੰ ਕਿ ਲਗਭਗ ਅਗਲੇ ਸਾਲ ਤੱਕ ਤੁਸੀਂ ਲਗਾ ਕੇ ਚੱਲੋ ਇੰਟਰਸਟ ਰੇਟ ਤਿੰਨ ਪੁਆਇੰਟ ਸਮਥਿੰਗ ਤੇ ਆਊਗਾ ਤੇ ਉਦੋਂ ਸਹੀ ਮੌਕਾ ਹੋਊਗਾ ਪਰਚੇਜ਼ ਕਰਨ ਦਾ। ਸੋ ਅਜੇ ਜੇ ਤੁਸੀਂ ਆਪਣੇ ਆਪ ਨੂੰ ਹੋਲਡ ਕਰ ਸਕਦੇ ਹੋ, ਕਈ ਮੇਰੇ ਰਿਅਲਟਰ ਭੈਣ ਭਰਾਵਾਂ ਨੂੰ ਮੈਂ ਇਸ ਗੱਲ ਤੋਂ ਨਹੀਂ ਚੰਗੀ ਲੱਗਾਂਗੀ ਕਿ ਮੈਂ ਇਹ ਸਲਾਹ ਦੇ ਰਹੀ ਹਾਂ ਕਿ ਬਾਇਰਸ ਅਜੇ ਨਾ ਬਾਏ ਕਰਨ ਜੇ ਉਹ ਨਹੀਂ ਕਰ ਸਕਦੇ, ਪਰ ਮੈਂ ਆਪਣੇ ਆਪ ਨੂੰ ਉਹਨਾਂ ਦੇ ਸ਼ੂਜ਼ 'ਚ ਰੱਖ ਕੇ ਦੇਖ ਸਕਦੀ ਹਾਂ ਕਿ ਜਦੋਂ ਤੁਸੀਂ ਇੱਕ ਵਾਰੀ ਘਰ ਬਾਏ ਕਰ ਲੈਂਦੇ ਹੋ ਤੇ ਮੋਰਗੇਜ ਉਹਦੀ ਮੰਥਲੀ ਕਿਸ਼ਤ ਜਿਹੜੀ ਚੱਕਣੀ ਉਹ ਬਹੁਤ ਮੁਸ਼ਕਿਲ ਹੁੰਦੀ ਹੈ, ਰਾਈਟ? ਸੋ ਉਹਦੇ ਕਰਕੇ ਮੈਂ ਇਹੀ ਸੁਜੈਸਟ ਕਰੂੰਗੀ ਕਿ ਐਟਲੀਸਟ ਮੈਨੂੰ ਲੱਗਦਾ ਕਿ ਘੱਟ ਤੋਂ ਘੱਟ ਆਪਾਂ ਨੂੰ ਦੋ ਹਜ਼ਾਰ ਪੱਚੀ ਆ ਜਾਣਾ ਆ ਜਦੋਂ ਤੱਕ ਵੋਟਾਂ ਆਉਣੀਆਂ ਆ, ਤੇ ਉਸ ਟਾਈਮ ਤੱਕ ਆਪਾਂ ਨੂੰ ਹੋਲਡ ਕਰਕੇ ਰੱਖਣਾ ਚਾਹੀਦਾ ਹੈ।
ਕਿ ਉੱਥੇ ਹੀ ਭੁੱਲਰ ਸਾਹਿਬ ਗੱਲ ਕਰੀਏ ਜਿਹੜੇ ਬਰੈਂਪਟਨ ਦੇ ਵਿੱਚ, ਜੀਟੀਏ ਦੇ ਵਿੱਚ, ਕੈਨੇਡਾ ਦੇ ਵਿੱਚ, ਖਾਸ ਕਰਕੇ ਕੈਨੇਡਾ ਦੇ ਲੋਕਾਂ ਦੇ ਵਿੱਚ ਬਰੈਂਪਟਨ ਦਾ ਏਰੀਆ ਇੱਕ ਇੱਦਾਂ ਦਾ ਏਰੀਆ ਮੰਨਿਆ ਜਾਂਦਾ ਜਿੱਥੇ ਸਾਡੇ ਖਾਸ ਕਰਕੇ ਆਪਣੇ ਪੰਜਾਬ ਤੋਂ ਰਿਲੇਟਡ ਲੋਕਾਂ ਦੀ ਜ਼ਿਆਦਾ ਪੋਪੂਲੇਸ਼ਨ ਹੈਗੀ ਹੈ।
ਜੀ।
ਤੇ ਇਹ ਲੋਕ ਘਰ ਜਦੋਂ ਖਰੀਦਦੇ ਆ ਤਾਂ ਘਰ ਖਰੀਦਣ ਲੱਗੇ ਆਪਾਂ ਹਮੇਸ਼ਾ, ਤੁਸੀਂ ਵੀ ਘਰ ਖਰੀਦਿਆ, ਤੁਸੀਂ ਸੋਚਦੇ ਹੋ ਕਿ ਅਸੀਂ ਇਸ ਘਰ ਦੇ ਵਿੱਚ ਆਪਣੀ ਫੈਮਿਲੀ ਦੇ ਨਾਲ ਸੈਟਲ ਹੋਣਾ, ਆਪਣੇ ਸੁਪਨਿਆਂ ਦਾ ਘਰ ਸਜਾਉਣਾ। ਲੇਕਿਨ ਹੁਣ ਧਾਰਨਾ ਲੋਕਾਂ ਦੀ ਚੇਂਜ ਹੋ ਗਈ, ਉਹ ਘਰ ਖਰੀਦਦੇ ਆ ਬਿਜ਼ਨਸ ਪਰਪਸ ਨੂੰ ਲੈ ਕੇ ਕਿ ਅਸੀਂ ਇਸ ਘਰ ਦੇ ਵਿੱਚ ਬਿਜ਼ਨਸ ਕਰਨਾ। ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਇਹ ਇਹ ਸਹੀ ਹੈ, ਇਹ ਇਹ ਇਹਨੂੰ ਆਪਾਂ ਸਹੀ ਢੰਗ ਨਾਲ ਕਹਿ ਸਕਦੇ ਕਿ ਵਾਕਈ ਹੁਣ ਘਰ ਦੇ ਵਿੱਚ ਆਪਾਂ ਬਿਜ਼ਨਸ ਹੀ ਕਰਨਾ, ਉਸ ਤਰ੍ਹਾਂ ਹੀ ਘਰ ਖਰੀਦਣਾ?
ਦੇਖੋ, ਬਿਲਕੁਲ ਪਰਮਜੀਤ, ਜਿਵੇਂ ਤੁਸੀਂ ਕਿਹਾ ਹੈ ਕਿ ਹੁਣ ਇੱਕ ਦੋ ਸਾਲ ਤੋਂ ਬਿਲਕੁਲ ਇਹ ਥੋੜਾ ਜਿਹਾ ਗਲਤ ਹੈ। ਮੈਂ ਕਹੂੰਗੀ ਕਿ ਜਦੋਂ ਤੋਂ ਕੋਵਿਡ ਸਟਾਰਟ ਹੋਇਆ, ਕੋਵਿਡ ਤੋਂ ਬਾਅਦ ਦੀ ਗੱਲ ਆ ਕਿ ਯੈਸ, ਬਰੈਂਪਟਨ ਸ਼ਹਿਰ ਨੂੰ ਇੱਕ ਤੁਸੀਂ ਲਗਾ ਕੇ ਚੱਲੋ ਕਿ ਇੱਕ ਬਿਜ਼ਨਸ ਵਜੋਂ ਹੀ ਵਰਤਿਆ ਜਾ ਰਿਹਾ ਹੈ, ਘਰਾਂ ਨੂੰ ਇੱਕ ਬਿਜ਼ਨਸ ਵਜੋਂ ਹੀ ਵਰਤਿਆ ਜਾ ਰਿਹਾ ਹੈ। ਪਹਿਲਾਂ ਡੈਫੀਨੇਟਲੀ ਹਰ ਕਿਸੇ ਨੂੰ ਹੁੰਦਾ ਸੀ ਕਿ ਅਸੀਂ ਆਪਣੀ ਫੈਮਿਲੀ ਗਰੋ ਕਰਨੀ ਆ ਬਰੈਂਪਟਨ ਸ਼ਹਿਰ ਦੇ ਵਿੱਚ ਰਹਿ ਕੇ, ਜਿੱਥੇ ਸਾਨੂੰ ਇਹ ਲੱਗੇ ਕਿ ਅਸੀਂ ਪੰਜਾਬ ਦੇ ਪੰਜਾਬ ਬੈਠੇ ਹਾਂ ਤੇ ਕੈਨੇਡਾ ਦੇ ਕੈਨੇਡਾ ਬੈਠੇ ਹੋਏ ਹਾਂ। ਪਰ ਅੱਜ ਕੱਲ੍ਹ ਉਹ ਦੌਰ ਨਹੀਂ ਰਿਹਾ, ਉਹ ਜ਼ਮਾਨਾ ਨਹੀਂ ਰਿਹਾ। ਉਹਦੇ ਵਿੱਚ ਤੁਸੀਂ ਲਗਾ ਕੇ ਚਲੋ ਡਿਮਾਂਡ ਐਂਡ ਸਪਲਾਈ ਦੀ ਬਹੁਤ ਸ਼ਾਰਟੇਜ ਆ ਰਹੀ ਹੈ, ਜਿਹਦੇ ਕਰਕੇ ਇੱਕ ਬੇਸਮੈਂਟ ਦੇ ਵਿੱਚ ਦੋ ਬੈੱਡਰੂਮ ਦੀ ਬੇਸਮੈਂਟ ਹੁੰਦੀ ਆ, ਪਰ ਕਿੱਥੇ ਸਿਟੀ ਨੇ ਵੀ ਬਹੁਤ ਵਾਰੀ ਚੈੱਕ ਕੀਤਾ ਆ ਤੇ ਬੜੇ ਲੋਕੀ ਫੜੇ ਵੀ ਗਏ ਜਿਹਦੇ ਵਿੱਚ ਚਾਰ ਜਾਣਿਆਂ ਦੀ ਜਗ੍ਹਾ ਹੁੰਦੀ ਆ ਰਹਿਣ ਵਾਸਤੇ, ਪਰ ਉੱਥੇ ਤੁਸੀਂ ਅੱਠ ਅੱਠ ਦਸ ਦਸ ਸਟੂਡੈਂਟ ਇੱਕ ਘਰ 'ਚ ਰਹਿ ਰਹੇ ਨੇ, ਇੱਕ ਬੇਸਮੈਂਟ ਦੇ ਵਿੱਚ ਰਹਿ ਰਹੇ ਨੇ। ਤਾਂ ਡੈਫੀਨੇਟਲੀ ਇੱਕ ਬਹੁਤ ਵੱਡਾ ਇਸ਼ੂ ਬਣਿਆ ਹੋਇਆ। ਤੇ ਇਹਦੇ ਨਾਲ ਨਾਲ ਜੋ ਦੇਖਣ ਚ ਆ ਰਿਹਾ ਹੈ ਪਰਮਜੀਤ ਕਿ ਬਹੁਤ ਸਾਰੀਆਂ ਫੈਮਲੀਜ਼ ਜਿਹੜੀਆਂ ਨਾ ਉਹ ਬਰੈਂਪਟਨ ਸ਼ਹਿਰ ਤੋਂ ਮੂਵ ਹੋ ਕੇ ਜਾਂ ਤਾਂ ਲੰਡਨ ਵਾਲੀ ਸਾਈਡ ਜਾ ਰਹੇ ਨੇ ਜਾਂ ਕਿਚਨਰ, ਕੈਂਬਰਿਜ ਜਾਂ ਆਟਵਾ ਵਾਲੀ ਸਾਈਡ ਇੱਧਰ ਨੂੰ ਮੂਵ ਹੋ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਬੱਚੇ ਬੋਰਨ ਬ੍ਰੌਟ ਅਪ ਇੱਥੋਂ ਦੇ ਨੇ, ਕੈਨੇਡਾ ਦੇ, ਉਹਨਾਂ ਦਾ ਮੈਂ ਆਏ ਹੋਏ ਇੰਡੀਅਨ ਜਿਹੜੇ ਸਟੂਡੈਂਟਸ ਇੰਡੀਆ ਤੋਂ ਲਗਾ ਲਓ, ਹੋਰਨਾਂ ਕੰਟਰੀਜ਼ ਤੋਂ ਆਏ ਨੇ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ, ਪਰ ਉਹਦੇ ਨਾਲ ਨਾਲ ਮੈਂ ਇਹ ਐਡ ਔਨ ਜ਼ਰੂਰ ਕਰਦੀ ਹਾਂ ਕਿ ਉੱਥੋਂ ਦੇ ਬੱਚਿਆਂ ਦਾ ਰਹਿਣਾ ਸਹਿਣਾ ਤੇ ਜਿਹੜੇ ਇੱਥੇ ਦੇ ਕੈਨੇਡੀਅਨ ਬੋਰਨ ਨੇ, ਉਹ ਮਤਲਬ ਐਡਜਸਟਮੈਂਟ ਨਹੀਂ ਹੁੰਦੀ ਬੱਚਿਆਂ ਦੀ, ਜਿਹਦੇ ਕਰਕੇ ਮਾਪੇ ਜਿਹੜੇ ਨੇ ਉਹ ਉਹਨਾਂ ਨੂੰ ਬਰੈਂਪਟਨ ਸ਼ਹਿਰ ਚੋਂ ਕੱਢ ਕੇ, ਮੈਂ ਖੁਦ ਬਹੁਤ ਸਾਰੀਆਂ ਇਹੋ ਜਿਹੀਆਂ ਟ੍ਰਾਂਜੈਕਸ਼ਨਸ ਕੀਤੀਆਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਬਰੈਂਪਟਨ ਸ਼ਹਿਰ ਨੂੰ ਛੱਡ ਕੇ ਤੇ ਕਹਿ ਦਿੰਦੇ ਜੀ ਸਾਨੂੰ ਲੰਡਨ ਮੂਵ ਕਰ ਦਿਓ। ਉਹਨਾਂ ਦੇ ਮੈਂ ਇੱਥੇ ਘਰ ਵੀ ਕਾਫੀ ਸੇਲ ਕੀਤੇ ਆ ਤੇ ਉਹ ਆਪਣੀਆਂ ਫੈਮਲੀਜ਼ ਨੂੰ ਗਰੋ ਕਰਨ ਵਾਸਤੇ ਨਾਲ ਦੀ ਨਾਲ ਹੋਰਨਾਂ ਸ਼ਹਿਰਾਂ ਵਿੱਚ ਮੂਵ ਹੋ ਗਏ ਨੇ। ਬਿਲਕੁਲ ਅੱਜ ਦੇ ਦੌਰ ਦੇ ਵਿੱਚ ਬਰੈਂਪਟਨ ਇੱਕ ਬਿਜ਼ਨਸ ਹੋਮ ਬਣਿਆ ਹੋਇਆ ਆ ਘਰਾਂ ਨੂੰ ਲੈ ਕੇ।
ਤੇ ਰਮਨ ਜੀ, ਤੁਸੀਂ ਵੀ ਬੜੇ ਲੰਮੇ ਸਮੇਂ ਤੋਂ ਜਿਹੜਾ ਕਿ real estate ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹੋ, ਕਾਫੀ ਪੁਰਾਣਾ ਪੁਰਾਣਾ ਐਕਸਪੀਰੀਅੰਸ ਰਿਹਾ ਹੈ। ਐਡਸ ਦੀ ਗੱਲ ਕਰੀਏ, ਜਦੋਂ ਆਪਾਂ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ ਹੁੰਦਾ, ਕਿਸੇ ਪ੍ਰੋਡਕਟ ਨੂੰ ਵੇਚਣਾ ਹੁੰਦਾ, ਤਾਂ ਮੈਂ ਇਸ ਬ੍ਰਾਂਡਿੰਗ ਦੇ ਉੱਪਰ ਅੱਜ ਗੱਲਬਾਤ ਕਰਨੀ ਚਾਹਾਂਗਾ ਕਿ ਜਦੋਂ ਅਸੀਂ ਕਿਸੇ ਚੀਜ਼ ਦੀ ਬ੍ਰਾਂਡਿੰਗ ਕਰਦੇ ਹਾਂ ਤਾਂ ਉਹਦੇ ਵਿੱਚ ਕਈ ਚੀਜ਼ਾਂ ਨੂੰ ਆਪਾਂ ਜਿਹੜਾ ਕਿ ਬਲੈਕ ਹੋਲ 'ਚ ਪਾ ਲੈਂਦੇ ਹਾਂ ਕਿ ਸ਼ਾਇਦ ਉਹਨਾਂ ਚੀਜ਼ਾਂ ਨੂੰ ਉਹ ਦਿਖਦੀਆਂ ਨਹੀਂ ਹੈਗੀਆਂ, ਲੇਕਿਨ ਜਦੋਂ ਅਸੀਂ ਉਸ ਚੀਜ਼ ਨੂੰ ਖਰੀਦ ਲੈਂਦੇ ਹਾਂ ਤਾਂ ਫਿਰ ਸਾਨੂੰ ਜਾ ਕੇ ਕਿਤੇ ਮਹਿਸੂਸ ਹੁੰਦਾ। ਹੁਣ ਬਰੈਂਪਟਨ ਦੇ ਵਿੱਚ ਹੀ ਮੈਂ ਬੜੇ ਇਸ ਤਰ੍ਹਾਂ ਦੇ radio station, T V station, social media platforms ਦੇ ਉੱਪਰ ਐਡ ਸੁਣਦਾ ਹੋਣਾ ਕਿ ਬਰੈਂਪਟਨ ਦੇ ਵਿੱਚ ਅੱਠ ਬੈੱਡਰੂਮ ਦਾ ਘਰ ਜਿਹੜਾ ਵਿਕਾਊ ਹੈ, ਤੁਸੀਂ ਅੱਠ ਬੈੱਡਰੂਮ ਦਾ ਘਰ ਲਓ ਤੇ ਜਿਹਦੇ 'ਚ ਤੁਹਾਨੂੰ ਬਹੁਤ ਸਾਰੀ ਇਨਕਮ ਹੋਏਗੀ, ਇਹ ਹੋਏਗਾ, ਉਹ ਹੋਏਗਾ। ਕੀ ਲੱਗਦਾ, ਤੁਸੀਂ ਤਾਂ ਹੁਣ ਇੰਨੇ ਐਕਸਪੀਰੀਅੰਸ ਹੋਲਡਰ, ਕਿ ਬਰੈਂਪਟਨ ਸਿਟੀ ਅੱਠ ਬੈੱਡਰੂਮਾਂ ਦਾ ਘਰ ਵੀ ਅਲਾਉ ਕਰਦੀ ਹੈ ਇੱਥੇ ਆਪਣੇ ਬਰੈਂਪਟਨ ਦੇ ਅੰਦਰ?
ਪਰਮਜੀਤ, ਗੱਲ ਇਸ ਤਰ੍ਹਾਂ ਆ ਕਿ ਇਹ ਇੱਕ ਪ੍ਰਮੋਸ਼ਨ ਕਰਨ ਦਾ ਤਰੀਕਾ ਆ ਰੀਅਲਟਰਸ ਦਾ, ਠੀਕ ਆ। ਜਿਵੇਂ ਤੁਸੀਂ ਖਾਸ ਕਰਕੇ ਹਾਈਲਾਈਟ ਕੀਤਾ ਇਸ ਚੀਜ਼ ਨੂੰ ਕਿ ਅੱਠ ਬੈੱਡਰੂਮ, ਚਾਰ ਬੈੱਡਰੂਮ ਜਾਂ ਪੰਜ ਬੈੱਡਰੂਮ ਦਾ ਤਾਂ ਘਰ ਹੁੰਦਾ ਆ ਡੀਟੈਚ ਪ੍ਰਾਪਰਟੀ, ਉਹਦੇ ਵਿੱਚ ਉਹ ਐਡ ਔਨ ਕਰ ਲੈਂਦੇ ਨੇ ਲਿਵਿੰਗ ਰੂਮ ਕਿ ਇੱਥੇ ਅਸੀਂ ਡੋਰ ਲਗਾ ਦਾਂਗੇ ਤਾਂ ਦੋ ਸਟੂਡੈਂਟ ਇੱਥੇ ਵੀ ਸੌਂ ਜਾਣਗੇ। ਫੈਮਿਲੀ ਰੂਮ ਡੈਫੀਨੇਟਲੀ ਜਦੋਂ ਤੁਸੀਂ ਇੱਕ ਸਟੂਡੈਂਟਸ ਨੂੰ ਰੱਖ ਰਹੇ ਹੋ, ਅੱਠ ਤੋਂ ਦਸ ਸਟੂਡੈਂਟ ਇੱਕ ਘਰ ਦੇ ਵਿੱਚ ਤੁਸੀਂ ਰੱਖ ਰਹੇ ਹੋ, ਤਾਂ ਫੈਮਿਲੀ ਲਿਵਿੰਗ ਰੂਮ ਨੂੰ ਤੁਸੀਂ ਯੂਟਿਲਾਈਜ਼ ਕਰਦੇ ਹੋ। ਉੱਥੇ ਇੱਕ ਦਰਵਾਜ਼ੇ ਲਾ ਲੈਂਦੇ ਆ ਜਿਹੜੇ I think ਮੇਰੇ ਖਿਆਲ ਨਾਲ ਹਜ਼ਾਰ ਪੰਦਰਾਂ ਸੌ ਡਾਲਰ ਦਾ ਇੱਕ ਦਰਵਾਜ਼ਾ ਆਉਂਦਾ ਹੋਣਾ, ਤਾਂ ਜਿਹੜਾ ਵੀ ਕੋਈ ਲੈਂਡਲੋਰਡ ਆ ਉਹਦੇ ਵਾਸਤੇ ਡਿਫੀਕਲਟ ਨਹੀਂ ਹੈ ਜਿੱਥੇ ਉਹਨੇ ਮਹੀਨੇ ਦੀ ਸੱਤ ਅੱਠ ਹਜ਼ਾਰ ਡਾਲਰ ਰੈਂਟਲ ਇਨਕਮ ਬਣਾਉਣੀ ਆ। ਸੋ ਇਸ ਤਰ੍ਹਾਂ ਕਰਕੇ ਉਹ ਇੱਕ ਕਹਿ ਸਕਦੇ ਹੋ ਕਿ ਇੱਕ ਐਡਵਰਟਾਈਜ਼ਮੈਂਟ ਦਾ ਤਰੀਕਾ ਬਣਾਇਆ ਹੋਇਆ ਅੱਠ ਬੈੱਡਰੂਮ ਕਹਿ ਕੇ, ਤਾਂ ਜੋ ਜਿਹੜਾ ਇਨਵੈਸਟਰ ਆ ਉਹ ਬੰਦੇ ਨੂੰ ਹਾਈਲਾਈਟ ਹੋਵੇ ਇਹ ਚੀਜ਼, ਤਾਂ ਉਹ ਮੂਵ ਔਨ ਹੋਵੇ ਇਹਦੇ ਵਿੱਚ।
ਤੇ ਉੱਥੇ ਰਮਨ ਜੀ, ਜਿੱਦਾਂ ਹੁਣ ਘਰਾਂ ਦੀ ਗੱਲ ਕਰੀਏ, ਕੀ ਲੱਗਦਾ ਵੀ ਘਰਾਂ ਦੀ ਜਿਹੜੀ ਮਾਰਕੀਟ ਹੈ ਉਹ ਜਲਦੀ ਉੱਠਣ ਦੀ ਸੰਭਾਵਨਾ ਹੈਗੀ ਹੈ ਜਾਂ ਨਹੀਂ ਹੈਗੀ? ਜੇ ਹੈਗੀ ਹੈ ਤਾਂ ਕਿਵੇਂ ਹੈ, ਜੇ ਨਹੀਂ ਹੈਗੀ ਤਾਂ ਉਹ ਕਿਵੇਂ ਉੱਠ ਸਕਦੀ ਹੈ? ਕੋਈ ਉਮੀਦ ਕਰ ਸਕਦੇ ਕਿਸੇ ਤਰ੍ਹਾਂ ਦੀ?
ਦੇਖੋ ਜੀ, ਅੱਜ ਹੀ ਇੱਕ ਹੋਰ ਨਿਊਜ਼ ਆਈ, ਉਹਦੇ ਵਿੱਚ ਇੱਕ ਹੋਰ ਬਿਲਡਰ ਨੇ ਬੈਂਕਰਪਸੀ ਕੀਤੀ ਆ। ਬੈਰੀ ਤੋਂ ਹੈਗਾ ਉਹ ਬਿਲਡਰ, ਮੈਂ ਨਾਮ ਨਹੀਂ ਦੱਸਣਾ ਚਾਹਾਂਗੀ, ਤੁਸੀਂ ਖੁਦ ਹੀ due to some privacy reasons I think ਜੇ ਤੁਸੀਂ ਆਪ ਹੀ ਦੇਖ ਲਓ ਜਾਂ ਤੁਸੀਂ ਮੈਨੂੰ ਪਰਸਨਲੀ ਟੈਕਸਟ ਮੈਸੇਜ ਕਰਕੇ ਜਾਂ ਕਾਲ ਕਰਕੇ ਪੁੱਛ ਲਓ ਤਾਂ ਮੈਂ ਤੁਹਾਨੂੰ ਡਿਟੇਲ ਦੇ ਸਕਦੀ ਹਾਂ।
ਜੀ ਜੀ ਜੀ
ਪਰ ਇਹਦੇ ਨਾਲ ਨਾਲ ਪਰਮਜੀਤ, ਅਜੇ ਤਾਂ ਬਹੁਤ ਮੁਸ਼ਕਿਲ ਲੱਗ ਰਿਹਾ ਜੇ ਆਪਾਂ ਕਹੀਏ ਕਿ ਉਹ ਧੜਾ ਧੜੀ ਫੇਰ ਦੁਬਾਰਾ ਤੋਂ ਸ਼ੁਰੂ ਹੋ ਜਾਊਗੀ, ਵਿਚ is not possible. ਤੇ ਇਹ ਗੱਲ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਨੂੰ, ਮੇਰੇ ਕੁਲੀਗਸ ਨੂੰ ਨਹੀਂ ਚੰਗੀ ਲੱਗੂਗੀ ਕਿ ਰਮਨ ਇੱਕ ਰੀਅਲਟਰ ਹੋ ਕੇ ਇਹ ਗੱਲ ਕਹਿ ਰਹੀ ਆ। ਮੈਂ ਇਸ ਕਰਕੇ ਕਹਿ ਰਹੀ ਹਾਂ ਕਿ ਅੱਜ ਕੱਲ੍ਹ ਦੀ ਜੋ ਅਫੋਰਡੇਬਿਲਟੀ ਉਹ ਬਹੁਤ ਡਿਫੀਕਲਟ ਹੋਈ ਹੋਈ ਆ, ਤੇ ਜੇ ਸਾਡੇ ਨਾਲ ਇਹ ਹੋ ਰਿਹਾ ਆ ਤੇ ਜਿਹੜੇ ਅੱਜ ਕੱਲ੍ਹ ਦਾ ਨਵਾਂ ਬਾਇਰ ਆ, ਇਨਵੈਸਟਰ ਤਾਂ ਅੱਜ ਕੱਲ੍ਹ ਬਾਹਰ ਹੈ ਹੀ ਨਹੀਂ, ਬਹੁਤ ਘੱਟ ਆ। ਤਾਂ ਮੈਂ ਨਹੀਂ ਚਾਹੁੰਦੀ ਕਿ ਉਹ ਬੰਦਾ ਆਪਣੀ ਚਾਦਰ ਤੋਂ ਬਾਹਰ ਪੈਰ ਪਸਾਰੇ। ਸੋ ਹਮੇਸ਼ਾ ਮੈਂ ਇਹੀ ਕਹੂੰਗੀ ਕਿ ਵੇਟ ਐਂਡ ਵਾਚ ਕਰੋ, ਤੇ ਜੇ ਤੁਹਾਨੂੰ ਲੱਗਦਾ ਤੁਸੀਂ ਅਫੋਰਡ ਕਰ ਪਾਓਗੇ ਤਾਂ ਡੈਫੀਨੇਟਲੀ ਫਿਰ ਤੁਸੀਂ ਮੂਵ ਔਨ ਹੋ।
ਰਮਨ ਜੀ, ਅਗਲਾ ਸਵਾਲ ਪੁੱਛਣ ਤੋਂ ਪਹਿਲਾਂ ਜੀ ਮੈਂ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਾਡੇ ਦਰਸ਼ਕ, ਸਾਡੇ ਸੁਣਨ ਵਾਲੇ, ਦੇਖਣ ਵਾਲੇ ਇਸ ਵਕਤ ਤੁਹਾਨੂੰ ਇਸ ਪ੍ਰੋਗਰਾਮ ਦੇ ਜ਼ਰੀਏ ਸੁਣ ਰਹੇ ਨੇ, ਦੇਖ ਰਹੇ ਨੇ, ਤੁਸੀਂ ਉਹਨਾਂ ਨੂੰ ਆਪਣਾ ਇੱਕ ਵਾਰ ਨੰਬਰ ਤੇ ਆਪਣਾ ਨਾਮ ਜ਼ਰੂਰ ਮੈਂਸ਼ਨ ਕਰ ਦਿਓ ਪਲੀਜ਼।
ਬਿਲਕੁਲ ਪਰਮਜੀਤ, ਸਾਰੇ ਜਿਵੇਂ ਮੈਨੂੰ ਜਾਣਦੇ ਹੀ ਆ, ਤੁਸੀਂ ਮੇਰਾ ਸੋਸ਼ਲ ਮੀਡੀਆ ਦੇ ਉੱਤੇ ਗੂਗਲ ਦੇ ਉੱਪਰ ਨਾਮ ਪਾ ਕੇ ਰਮਨ ਭੁੱਲਰ, ਮੇਰੀ ਸਾਰੀ ਇਨਫੋਰਮੇਸ਼ਨ, ਮੇਰਾ ਫੋਨ ਨੰਬਰ, ਮੇਰੀ ਈਮੇਲ ਉੱਥੋਂ ਦੇਖ ਸਕਦੇ ਹੋ। ਇਹਦੇ ਨਾਲ ਨਾਲ ਮੇਰਾ ਫੋਨ ਨੰਬਰ ਹੈ ਜੀ four one six six seven one three four six eight, realtor Raman one, realtor Raman number one. ਤੁਸੀਂ Instagram, Facebook, Facebook page, Google page ਤੇ ਉਹਦੇ ਨਾਲ ਨਾਲ ਟਿਕਟੌਕ ਤੇ ਵੀ ਮੈਨੂੰ ਫੋਲੋ ਕਰ ਸਕਦੇ ਹੋ।
ਰਮਨ ਜੀ, ਮੇਰਾ ਅਗਲਾ ਸਵਾਲ ਹੈ ਸਟੂਡੈਂਟਸ ਨੂੰ ਲੈ ਕੇ, ਜਿੱਥੇ ਗੱਲ ਕਰੀਏ ਮਾਰਕ ਮਿਲਰ ਸਾਹਿਬ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਆਪਾਂ ਨੇ ਜਿਹੜੀ ਕਿ ਆਬਾਦੀ ਨੂੰ ਕੰਟਰੋਲ ਕਰਨਾ ਹੈ, ਜੌਬਸ ਨੂੰ ਕ੍ਰੀਏਟ ਕਰਨਾ ਹੈ, ਇਸ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਵੱਡਾ ਕੈਪ ਲਗਾਇਆ ਗਿਆ ਸਟੂਡੈਂਟਸ ਨੂੰ, ਉਹਨਾਂ ਦੇ ਆਮਦ ਦੇ ਉੱਪਰ ਬ੍ਰੇਕ ਲਗਾ ਦਿੱਤੀ, ਸਪਾਊਸ ਨੂੰ ਲੈ ਕੇ ਬ੍ਰੇਕ ਲਗਾ ਦਿੱਤੀ ਗਈ ਹੈ, ਤੇ ਖਾਸ ਕਰਕੇ ਜਿਹੜੇ ਕਿ ਸੈਕੰਡਰੀ ਦੇ ਬੱਚੇ ਸੀ ਉਹ ਆਉਂਦੇ ਸੀ, ਉਹਨਾਂ ਦੇ ਉੱਪਰ ਬ੍ਰੇਕ ਲੱਗ ਗਈ ਹੈ। ਤਾਂ ਕੀ ਇਹਦੇ ਨਾਲ real estate ਮਾਰਕੀਟ ਦੇ ਵਿੱਚ ਬ੍ਰੇਕ ਲੱਗੀ ਹੈ, ਕਿ ਉਹ ਕਿਤੇ ਨਾ ਕਿਤੇ ਸਟਕ ਹੋਈ ਹੈ ਇਸ ਚੀਜ਼ ਨੂੰ ਲੈ ਕੇ ਇਦਾਂ ਦੇ ਫੈਸਲੇ ਨਾਲ?
ਬਿਲਕੁਲ ਪਰਮਜੀਤ, ਡੈਫੀਨੇਟਲੀ ਮੈਂ ਕਹੂੰਗੀ ਕਿ ਜਿਹੜਾ ਫੋਰਨਰ ਬਾਇਰ ਆਉਂਦਾ ਸੀਗਾ, ਅਮ, ਉਹ ਆਪਣੇ ਨਾਲ ਪੈਸਾ ਲੈ ਕੇ ਹੀ ਆਉਂਦਾ ਸੀਗਾ ਇਨਵੈਸਟਮੈਂਟ ਕਰਨ ਵਾਸਤੇ। ਛੇ ਮਹੀਨੇ ਨਹੀਂ, ਕਈ ਤਾਂ ਮਤਲਬ ਇਹੋ ਜਿਹੇ ਵੀ ਮੈਂ ਕਲਾਇੰਟ ਦੇਖੇ ਆ, ਮੈਂ ਸਿਟੀਜ਼ ਦੇ, ਕੰਟਰੀਜ਼ ਦੇ ਨਾਮ ਨਹੀਂ ਲੈਣਾ ਚਾਹੂੰਗੀ, ਤੇ ਉਹ ਆਉਂਦੇ ਹੀ ਇੱਥੇ ਕਹਿ ਦਿੰਦੇ ਜੀ ਹਾਂਜੀ, ਅਸੀਂ ਆਪਣਾ ਘਰ ਲੈਣਾ ਹੈ, ਰਾਈਟ? ਸੋ ਜੇ ਉਹ ਫੋਰਨਰ ਇਨਵੈਸਟਰਸ ਦੇ ਉੱਤੇ ਇਸ ਵੇਲੇ ਬੈਨ ਲੱਗਿਆ ਹੋਇਆ ਆ, ਤਾਂ ਡੈਫੀਨੇਟਲੀ ਆਪਾਂ ਨੂੰ ਉਸ ਚੀਜ਼ ਦਾ ਬਹੁਤ ਵੱਡਾ ਇੰਪੈਕਟ ਪੈ ਰਿਹਾ ਇਸ ਵੇਲੇ। ਅਮ ਮੈਨੂੰ ਲੱਗਦਾ ਇਹਨਾਂ ਨੂੰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੈਪ ਉਠਾਉਣਾ ਪੈਣਾ ਆ, ਤਾਂ ਜੋ ਮਾਰਕੀਟ ਉਸੇ ਤਰ੍ਹਾਂ ਹੀ ਫਿਰ ਬੈਕ ਔਨ ਟਰੈਕ ਦੇ ਉੱਪਰ ਆ ਜਾਵੇ।
ਜੀ, ਤੇ ਇਹਦੀ ਇੱਕ ਵੱਡੀ ਫੋਰ ਐਗਜ਼ਾਮਪਲ ਉਦਾਹਰਨ ਸ਼ਾਇਦ ਤੁਸੀਂ ਵੀ ਦੇਖੀ ਹੋਣੀ ਹੈ, ਗਰੋਸਰੀ ਸਟੋਰਸ ਦੀ ਗੱਲ ਕਰੀਏ, ਗੈਸ ਸਟੇਸ਼ਨ ਦੀ ਗੱਲ ਕਰੀਏ, ਜਿੱਥੇ ਹੁਣ ਬਰੈਂਪਟਨ ਦੇ ਵਿੱਚ ਜੀਟੀਏ ਦੇ ਅੰਦਰ ਬਹੁਤ ਸਾਰੇ ਇਦਾਂ ਦੇ ਇਲਾਕੇ ਜਿੱਥੇ ਬੇਸਮੈਂਟਾਂ ਧੜਾ ਧੜ ਖਾਲੀ ਹੋ ਰਹੀਆਂ। ਹੁਣ ਬੜੇ ਇਦਾਂ ਦੇ ਘਰ ਜਿੱਥੇ ਮੈਂ ਵੀ ਰਹਿ ਰਿਹਾ ਬੇਸ਼ੱਕ, ਉੱਥੇ ਵੀ ਕਾਫੀ ਸ਼ਾਰਟੇਜ ਚੱਲ ਰਹੀ ਹੈ। ਬੱਚੇ ਜਿਹੜੇ ਇੱਥੋਂ ਮੂਵ ਔਨ ਕਰਕੇ ਵੱਖੋ ਵੱਖਰੇ ਸ਼ਹਿਰਾਂ ਜਾਣ ਲੱਗ ਗਏ ਕੁਛ ਮਹਿੰਗਾਈ, ਇਨਫਲੇਸ਼ਨ ਕਰਕੇ, ਤੇ ਉੱਥੇ ਹੀ ਹੁਣ ਨਵੇਂ ਨਹੀਂ ਆ ਰਹੇ। ਖਾਸ ਕਰਕੇ ਆਪਣਾ ਟੋਰਾਂਟੋ ਜਿਹੜਾ, ਉਹ ਕਿਹਾ ਜਾਂਦਾ ਕਿ ਜਦੋਂ ਵੀ ਕੋਈ ਬੰਦਾ ਸਟੂਡੈਂਟ ਹੈ ਜਾਂ ਫਿਰ ਵਿਜ਼ਟਰ ਹੈ, ਤਾਂ ਉਹਨੇ ਪੀਅਰਸਨ ਏਅਰਪੋਰਟ ਤੇ ਉਤਰਨਾ, ਆਉਣ ਸਾਰ ਪਹਿਲਾਂ ਉਹਨੇ ਮਾਲਟਨ ਦੇ ਵਿੱਚ ਨਾਰਮਲੀ ਪਹਿਲਾਂ ਲੋਕ ਆ ਕੇ ਘਰ ਲਿਆ ਕਰਦੇ ਸੀ, ਬੇਸਮੈਂਟ ਰੈਂਟ ਕਰਦੇ ਸੀ। ਤੇ ਹੁਣ ਟੋਰਾਂਟੋ ਦੇ ਵਿੱਚ ਜਿੱਥੇ ਆਪਾਂ ਇਹ ਗੱਲ ਕਰਦੇ ਹਾਂ, ਤਾਂ ਇਸ ਏਰੀਆ ਦੇ ਵਿੱਚ ਆਮਦ ਨਾ ਹੋਣ ਕਰਕੇ ਬੇਸਮੈਂਟਾਂ ਵੀ ਬਹੁਤ ਪ੍ਰਭਾਵਿਤ ਹੋ ਰਹੀਆਂ ਇਸ ਚੀਜ਼ ਦੇ ਨਾਲ। ਜਦੋਂ ਬੇਸਮੈਂਟ ਦਾ ਰੈਂਟ ਨਹੀਂ ਆਏਗਾ, ਤਾਂ ਨੈਚੁਰਲ ਹੈ ਕਿ ਜਿਸ ਬੰਦੇ ਨੇ, ਵਿਅਕਤੀ ਨੇ ਘਰ ਖਰੀਦਿਆ, ਉਹਨੂੰ ਕਿਸ਼ਤ ਦੇਣੀ ਕਿਤੇ ਨਾ ਕਿਤੇ ਮੁਸ਼ਕਲ ਹੋਏਗੀ।
ਬਿਲਕੁਲ।
ਸੋ ਇਹ ਕੀ ਲੱਗਦਾ ਤੁਹਾਨੂੰ ਕਿ ਇਹ ਜਿਹੜਾ ਕੈਪ ਹੈ, ਜੇ ਇਹ ਕੈਪ ਇਸੇ ਤਰ੍ਹਾਂ ਬਰਕਰਾਰ ਰਿਹਾ ਤਾਂ ਇਹਦੇ ਨਾਲ ਮਾਰਕੀਟ ਦੇ ਉੱਠਣ ਦੀ ਜਿਹੜੀ ਸੰਭਾਵਨਾ ਹੈ, ਕਿਤੇ ਨਾ ਕਿਤੇ ਘਟਦੀ ਨਜ਼ਰ ਆ ਰਹੀ ਹੈ ਜਾਂ ਨਹੀਂ ਆ ਰਹੀ ਹੈ?
ਅ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਆ ਕਿ ਸੋ ਫਾਰ ਜੇ ਲਗਾ ਕੇ ਚੱਲੀਏ, ਜਿਵੇਂ ਪੁਆਇੰਟ ਦੋ ਪੰਜ ਬੇਸਿਸ ਪੁਆਇੰਟ ਬੇਸਿਸ ਘਟੇ ਆ,
ਕਿਉਂਕਿ ਤੁਹਾਡਾ, ਮਾਫ ਗਲਤੀ ਚ, ਜਿਵੇਂ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਹੁਣ ਡੀਲ ਕਰਦੇ ਹੋ, ਤੁਹਾਨੂੰ ਵੀ ਪਤਾ ਕਿਸ ਏਜ ਔਨ ਗਰੁੱਪ ਦੇ ਲੋਕ ਜ਼ਿਆਦਾ ਪੈਸਾ ਇਨਵੈਸਟ ਕਰਨਾ ਚਾਹੁੰਦੇ ਆ।
ਰਾਈਟ।
ਓਲਡ ਏਜ ਦੇ ਲੋਕ ਜਿਹੜੇ ਆ, ਉਹ ਹਮੇਸ਼ਾ ਹੀ ਪੈਸਾ ਲਾਉਣ ਲੱਗੇ ਸੌ ਵਾਰ ਸੋਚਦੇ ਆ, ਲੇਕਿਨ ਜਿਹੜਾ ਯੰਗ ਬਲੱਡ ਹੈ, ਉਹ ਪੈਸਾ ਲਾਉਣ ਲੱਗੇ ਕਦੇ ਨਹੀਂ ਸੋਚਦਾ ਹੈਗਾ। ਕੀ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਫੇਸ ਕਰ ਰਹੇ ਹੋ ਤੁਸੀਂ ਵੀ?
ਆ ਬਿਲਕੁਲ ਪਰਮਜੀਤ, ਮੈਂ ਤੁਸੀਂ ਕਿਹਾ ਕਿ ਯੰਗ ਬਲੱਡ ਜਿਹੜਾ ਆ ਉਹ ਪੈਸਾ ਲਾਉਣ ਲੱਗੇ ਬਿਲਕੁਲ ਨਹੀਂ ਸੋਚਦਾ, ਇੱਥੇ ਥੋੜੀ ਜਿਹੀ ਤੁਹਾਡੀ ਭਵਿ- ਭਵਿੱਖਬਾਣੀ ਗਲਤ ਆ।
ਹੂੰ ਹੂੰ
ਅਮ, ਉਹ ਦੋ ਦੋ ਵਾਰੀ ਨਹੀਂ, ਤਿੰਨ ਵਾਰੀ ਸੋਚਦੇ ਆ। ਅੱਜ ਕੱਲ ਅੱਜ ਕੱਲ ਦਾ ਯੰਗ ਬਲੱਡ ਬਹੁਤ ਹੀ ਸਮਾਰਟ ਆ।
ਜੀ ਜੀ
ਅਮ, ਦੋ ਵਾਰੀ ਨਹੀਂ, ਉਹ ਤਿੰਨ ਵਾਰੀ ਇਸ ਚੀਜ਼ ਨੂੰ ਸੋਚਦੇ ਆ ਕਿ ਅਸੀਂ ਇਸ ਪਾਸੇ ਇਨਵੈਸਟ ਕਰਨ ਲੱਗੇ ਆ, ਕੀ ਸਾਨੂੰ ਇਹਦੇ ਵਿੱਚੋਂ ਕੀ ਪੋਟੈਂਸ਼ੀਅਲ ਮਿਲੂਗਾ।
ਹੂੰ ਹੂੰ
ਇਹਦੇ ਨਾਲ ਨਾਲ ਜਿਵੇਂ ਤੁਸੀਂ ਕੁਐਸਚਨ ਕੀਤਾ ਕਿ ਹਾਂਜੀ, ਬਹੁਤ ਸਾਰੇ ਬੇਸਮੈਂਟਾਂ ਜਿਹੜੀਆਂ ਉਹ ਖਾਲੀ ਹੋ ਰਹੀਆਂ ਦਿਖ ਰਹੀਆਂ ਨੇ, ਬਿਲਕੁਲ ਸਹੀ ਕਿਹਾ ਤੁਸੀਂ।
ਹੂੰ ਹੂੰ
ਪਿਛਲੇ ਛੇ ਕੁ ਮਹੀਨੇ, ਅੱਠ ਕੁ ਮਹੀਨਿਆਂ ਤੋਂ ਇਹ ਚੀਜ਼ ਬਹੁਤ ਜ਼ਿਆਦਾ ਨੋਟਿਸ ਕੀਤੀ ਜਾ ਰਹੀ ਆ।
ਹੂੰ
ਬੀਇੰਗ ਅ ਰੀਅਲਟਰ ਮੈਂ ਖੁਦ ਇਹ ਚੀਜ਼ ਦੇਖ ਰਹੀ ਹਾਂ, ਬੜੇ ਮੇਰੇ ਫਰੈਂਡਸ ਨੇ, ਫੈਮਲੀਜ਼ ਨੇ ਜਿਹੜੇ ਕਹਿ ਰਹੇ ਜੀ ਅਸੀਂ ਵਾਪਸ ਬੈਕ ਹੋਮ ਜਾ ਕੇ ਸੈਟਲ ਹੋ ਰਹੇ ਹਾਂ, ਠੀਕ ਆ।
ਹੂੰ ਹੂੰ
ਸੋ ਉਹਦੇ ਨਾਲ ਨਾਲ ਡੈਫੀਨੇਟਲੀ ਜਿਹੜਾ ਤੁਸੀਂ ਕੁਐਸਚਨ ਕੀਤਾ ਹੈ ਕਿ ਜਿਹੜਾ ਲੈਂਡਲੋਰਡ ਆ, ਜਿਹਦਾ ਘਰ ਆ, ਕੀ ਉਸ ਬੰਦੇ ਦੇ ਉੱਤੇ ਪ੍ਰਭਾਵ ਪੈਂਦਾ ਆ? ਬਿਲਕੁਲ, ਜਦੋਂ ਬੇਸਮੈਂਟ 'ਚ ਤੁਹਾਨੂੰ ਦੋ ਤਿੰਨ ਹਜ਼ਾਰ ਡਾਲਰ ਰੈਂਟ ਆਉਣਾ ਆ, ਜਦੋਂ ਤੁਹਾਡੀ ਬੇਸਮੈਂਟ ਹੀ ਨਹੀਂ ਰੈਂਟ ਤੇ ਚੜੂਗੀ, ਤਾਂ ਡੈਫੀਨੇਟਲੀ ਉਸ ਬੰਦੇ ਵਾਸਤੇ ਦਿੱਕਤ ਤਾਂ ਹੋਊਗੀ ਹੋਊਗੀ।
ਹੂੰ
ਐਂਡ ਇਹਦੇ ਨਾਲ ਨਾਲ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਗਰੋਸਰੀ ਸਟੋਰਸ, ਗਰੋਸਰੀ ਬਹੁਤ ਮਹਿੰਗੀ ਆ, ਇਹ ਸਾਰਾ ਕੁਝ ਇਨਫਲੇਸ਼ਨ ਆ, ਰਾਈਟ? ਸੋ ਸਭ ਤੋਂ ਪਹਿਲਾਂ ਜਦੋਂ ਇੰਟਰਸਟ ਰੇਟ ਘੱਟ ਹੋਣਗੇ, ਜੌਬਸ ਹੋਰ ਕ੍ਰੀਏਟ ਹੋਣਗੀਆਂ, ਤਾਂ ਇਹ ਸਾਰਾ ਕੁਝ ਉਹਦੇ ਤੇ ਡਿਪੈਂਡ ਕਰਦਾ ਹੈ। ਸਪਲਾਈ ਐਂਡ ਡਿਮਾਂਡ ਦੀ ਗੱਲ ਚੱਲਦੀ ਆ, ਰਾਈਟ?
ਜੀ। ਤੇ ਉੱਥੇ ਗੱਲ ਕਰੀਏ ਜੀ ਹੁਣ ਖਾਸ ਕਰਕੇ ਮੈਂ ਬੜੇ ਲੰਮੇ ਚਿਰਾਂ ਤੋਂ ਹੀ ਨੋਟਿਸ ਕਰ ਰਿਹਾ, ਨਹੀਂ ਹਰ ਸੈਚਰਡੇ ਸੰਡੇ ਵਾਲੇ ਦਿਨ ਹਰ ਸਟਰੀਟ ਦੇ ਉੱਪਰ ਕਿਤੇ ਨਾ ਕਿਤੇ ਕਿਸੇ ਨਾ real estate ਵਾਲੇ ਰੀਅਲਟਰ ਦਾ ਬੋਰਡ ਪਿਆ ਹੁੰਦਾ ਸੀ, ਓਪਨ ਹਾਊਸ ਲੱਗਿਆ, ਓਪਨ ਹਾਊਸ ਲੱਗਿਆ। ਤੁਹਾਡਾ ਐਕਸਪੀਰੀਅੰਸ ਜਾਣਨਾ ਚਾਹਾਂਗਾ ਤੁਹਾਡਾ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਆਪਣਾ, ਮੈਂ ਤੁਹਾਡਾ ਆਪਣਾ ਜਾਂ ਤੁਹਾਡੇ ਕੁਲੀਗਸ ਦਾ, ਕਿ ਹੁਣ ਹੁਣ ਵੀ ਕਿਤੇ ਨਾ ਕਿਤੇ ਲੱਗਦੇ ਆ। ਮੈਂ ਬੜੇ ਨੋਟ ਕਰਦਾ ਨਾ, ਮੈਨੂੰ ਕਈਆਂ ਦੇ ਫੋਨ ਵੀ ਆਉਂਦੇ ਕਿ ਦੋ ਦੋ ਮਹੀਨੇ ਹੋ ਚੱਲੇ ਯਾਰ ਘਰ ਲਿਸਟ ਕੀਤੇ ਹੋਏ ਆ ਤੇ ਅਸੀਂ ਓਪਨ ਹਾਊਸ ਲਗਾ ਕੇ ਸਵੇਰੇ ਬੈਠ ਜਾਂਦੇ ਆ ਤੇ ਸਾਰਾ ਦਿਨ ਉੱਥੇ ਕੋਈ ਨਹੀਂ ਆਉਂਦਾ।
ਬਿਲਕੁਲ ਸਹੀ ਕਿਹਾ ਤੁਸੀਂ। ਦੇਖੋ, ਜਿੱਥੇ ਪਹਿਲਾਂ ਓਪਨ ਹਾਊਸ ਆਪਾਂ ਲਗਾਉਂਦੇ ਸੀਗੇ ਕਿ ਚਲੋ ਜਿਹੜਾ ਵੀ ਕੋਈ ਬਾਇਰ ਆ ਉਹ ਆਪ ਆ ਜਾਵੇ ਤਾਂ ਸਾਡੇ ਸਾਰਿਆਂ ਲਈ ਵਧੀਆ ਹੋਊਗਾ, ਅੱਜ ਕੱਲ ਜਿਵੇਂ ਦੋ ਮਹੀਨੇ ਵੀ ਕਈ ਵਾਰੀ ਪ੍ਰਾਪਰਟੀਆਂ ਨੂੰ ਹੋ ਜਾਂਦੇ ਨੇ ਮਾਰਕੀਟ 'ਚ ਲੱਗਿਆ, ਤਿੰਨ ਮਹੀਨੇ ਵੀ ਹੋ ਜਾਂਦੇ ਨੇ ਤੇ ਫਿਰ ਜਾ ਕੇ ਪ੍ਰਾਪਰਟੀ ਵਿਕਦੀ ਆ। ਉਹਦੇ ਪਿੱਛੇ ਪਰਮਜੀਤ ਰੀਜ਼ਨ ਇਹ ਆ ਕਿ ਤੁਹਾਡੇ ਮੇਰੇ ਵਰਗਾ ਹੀ ਕੋਈ ਹੋਊਗਾ, ਪਹਿਲਾਂ ਸੋਚਦਾ ਨਹੀਂ ਆਪਾਂ ਅਜੇ ਰੁਕ ਜਾਂਦੇ ਆ, ਵੇਟ ਕਰਦੇ ਆ, ਹਨਾ, ਅਗਲੇ ਇੰਟਰਸਟ ਰੇਟ ਦੀ ਵੇਟ ਕਰਦੇ ਆ ਜਾਂ ਅਗਲੇ ਸਾਲ ਦੀ ਵੇਟ ਕਰਦੇ ਆ। ਫਿਰ ਤੁਹਾਡੀ ਫੈਮਿਲੀ ਦੇ ਵਿੱਚੋਂ ਕੋਈ ਉੱਠ ਕੇ ਕਹਿ ਦਿੰਦਾ, you know what, I think market ਇਸ ਵੇਲੇ ਵਧੀਆ ਹੈ, ਘਰ ਲੈ ਲੈਂਦੇ ਆ, ਤਾਂ ਤੁਸੀਂ ਬੂਸਟ ਅਪ ਹੋ ਜਾਂਦੇ ਹੋ ਕਿ ਯਾਰ ਸਾਡੇ ਕੋਲ ਡਾਊਨ ਪੇਮੈਂਟ ਵੀ ਪਈ ਹੋਈ ਆ, ਹਨਾ। ਪਹਿਲਾਂ ਉਹ ਧੜਾ ਧੜੀ ਚੱਲਦੀ ਪਈ ਸੀਗੀ ਇੰਟਰਸਟ ਰੇਟ ਨੂੰ ਵੀ ਲੈ ਕੇ, ਤੁਹਾਡੀ ਮੰਥਲੀ ਮੋਰਗੇਜ ਜਿਹੜੀ ਆ ਉਹ ਉਹ ਵੀ ਦੋ ਹਜ਼ਾਰ ਡਾਲਰ ਕੁਛ ਸੀਗੀ, ਇੰਨੀ ਨਹੀਂ ਸੀਗੀ, ਰਾਈਟ? ਅੱਜ ਕੱਲ ਬੰਦਾ ਦੋ ਨਹੀਂ ਤਿੰਨ ਵਾਰੀ ਸੋਚਦਾ ਆ ਕਿ ਕੀ ਮੈਂ ਇਹ ਸਟੈਪ ਲਵਾਂ, ਤੇ ਤਾਂ ਹੀ ਕਰਕੇ ਮਤਲਬ ਕਿ ਇਨਸਟੈਡ ਆਫ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਬਾਅਦ ਘਰ ਵਿਕਦੇ ਨੇ।
ਹੂੰ
ਸੋ ਬੰਦਾ ਬਹੁਤ ਹੀ ਸੋਚ ਸਮਝ ਕੇ ਜਿਹੜਾ ਬਾਇਰ ਆ ਉਹ ਇਸ ਵੇਲੇ ਬਾਹਰ ਆ ਰਿਹਾ ਆ।
ਤੇ ਉੱਥੇ ਰਮਨ ਜੀ, ਜਿਵੇਂ ਹੁਣ ਘਰਾਂ ਦੀ ਗੱਲ ਕਰੀਏ, ਅੱਜ ਤੋਂ ਪੰਜ ਸਾਲ ਪਿੱਛੇ ਚੱਲ ਜਾਈਏ ਤੇ ਅੱਜ ਦੀ ਗੱਲ ਕਰੀਏ,
ਹੂੰ
ਰੇਟਸ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ, ਘਰਾਂ ਦੇ ਪ੍ਰਾਈਸ ਦੇ ਵਿੱਚ ਕਿੰਨਾ ਕੁ ਫਰਕ ਪਿਆ, ਅਪ ਗਏ ਆ ਜਾਂ ਡਾਊਨ ਆਏ ਆ ਜੀ?
ਮੈਂ ਇੱਥੇ ਤੁਹਾਨੂੰ ਇੱਕ ਹੀ ਆਨਸਰ ਕਰਨਾ ਚਾਹੂੰਗੀ ਪਰਮਜੀਤ, ਕਿ ਮੈਂ ਇਸ ਕੰਟਰੀ ਚ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਆਈ ਸੀ ਤੇ ਉਸ ਸਮੇਂ ਦੇ ਵਿੱਚ ਜਿਹੜੀਆਂ ਡੀਟੈਚ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਸਕੁਅਰ ਫੀਟ ਦਾ ਘਰ ਸੀਗਾ, ਜਿਹੜਾ ਨੀਅਰ ਅਬਾਊਟ ਤੁਸੀਂ ਲਗਾ ਕੇ ਚੱਲੋ ਕਿ ਢਾਈ ਤੋਂ ਤਿੰਨ ਲੱਖ ਦਾ ਸੀਗਾ, ਕੀ ਉਹ ਸਮਾਂ ਵਾਪਸ ਆ ਸਕਦਾ?
ਹੂੰ ਹੂੰ
ਨਹੀਂ।
ਹੂੰ ਹੂੰ
ਕੀ ਉਹ ਪ੍ਰਾਈਸਿਸ ਵਾਪਸ ਆ ਸਕਦੀਆਂ? ਨਹੀਂ।
ਹੂੰ ਹੂੰ
ਠੀਕ ਆ, ਇਨਫਲੇਮੇਸ਼ਨ ਅਪ ਡਾਊਨ ਜ਼ਰੂਰ ਹੁੰਦੀ ਆ। ਡੈਫੀਨਿਟਲੀ ਸਪਲਾਈ ਡਿਮਾਂਡ ਦੀ ਗੱਲ ਚੱਲਦੀ ਆ, ਜਿੱਥੇ ਗਵਰਨਮੈਂਟ ਕਹਿ ਰਹੀ ਆ ਜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੀਹ ਹਜ਼ਾਰ ਨਹੀਂ, ਇੰਨੇ ਘਰ ਬਣਾਵਾਂਗੇ, ਜਿੰਨਾ ਚਿਰ ਉਹ ਬਣ ਕੇ ਰੈਡੀ ਨਹੀਂ ਹੁੰਦੇ ਤਾਂ ਡੈਫੀਨਿਟਲੀ ਸਪਲਾਈ ਡਿਮਾਂਡ ਦਾ ਕਰਕੇ ਪ੍ਰਾਈਸਿਸ ਅਪ ਰਹਿਣਗੀਆਂ ਹੀ ਰਹਿਣਗੀਆਂ।
ਹੂੰ ਹੂੰ
ਜੇ ਕੋਈ ਭੈਣ ਭਰਾ ਇਹ ਸੋਚਦਾ ਆ ਅੱਜ ਜਿਹੜਾ ਘਰ ਮਿਲੀਅਨ ਦਾ ਲੱਗਾ ਹੋਇਆ, ਸ਼ਾਇਦ ਦੋ ਹਜ਼ਾਰ ਪੱਚੀ ਦੇ ਵਿੱਚ ਮੈਨੂੰ ਉਹੀ ਘਰ ਸੱਤ ਲੱਖ ਦਾ ਮਿਲ ਜੂਗਾ, ਛੇ ਲੱਖ ਦਾ ਮਿਲ ਜੂਗਾ, ਤੇ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਕਿ ਇਦਾਂ ਤਾਂ ਬਿਲਕੁਲ ਨਹੀਂ ਹੋਣ ਵਾਲਾ।
ਹੂੰ
ਸੋ ਇਸ ਚੀਜ਼ ਦੀ ਨਾ ਵੇਟ ਕਰਿਓ, ਬਟ ਡੈਫੀਨਿਟਲੀ ਇੱਕ ਇੰਟਰਸਟ ਰੇਟ ਜਿਹੜੀ ਤੁਹਾਡੀ ਮਹੀਨੇ ਦੀ ਕਿਸ਼ਤ ਆ, ਉਹਦੇ ਵਿੱਚ ਬਹੁਤ ਵੱਡਾ ਪ੍ਰਭਾਵ ਪੈਂਦਾ ਆ। ਸੋ ਉਹ ਚੀਜ਼ ਤੁਸੀਂ ਜ਼ਰੂਰ ਦੇਖਣੀ ਆ।
ਤੇ ਜੀ ਬਿਲਕੁਲ, ਜਿਵੇਂ ਤੁਸੀਂ ਦੱਸਿਆ ਕਿ ਵਾਕਈ ਘਰ ਖਰੀਦਣ ਤੋਂ ਪਹਿਲਾਂ ਕਈ ਚੀਜ਼ਾਂ ਦਾ ਜਿੱਥੇ ਸਾਨੂੰ ਖਿਆਲ ਰੱਖਣਾ ਪੈਂਦਾ, ਪਰ ਲੇਕਿਨ ਸਾਡੇ ਲੋਕਾਂ ਦੀ ਜਿਹੜੀ ਨਿਗਾਹ ਟਿਕੀ ਹੈ ਜੀ, ਹਮੇਸ਼ਾ ਹੀ ਅਸੀਂ ਬੈਂਕ ਆਫ ਕੈਨੇਡਾ ਦੇ ਇੰਟਰਸਟ ਰੇਟ ਤੇ ਆ ਕੇ ਖੜ ਦਿੰਦੇ ਹਾਂ। ਤਾਂ ਹੁਣ ਜਿੱਥੇ ਤੀਸਰੀ ਕੈਂਚੀ ਦਾ ਇੰਤਜ਼ਾਰ ਹੈ ਖਾਸ ਕਰਕੇ, ਕੀ ਲੱਗਦਾ ਹੈ, ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ, ਜਿਹੜੀ ਹੁਣ ਬੈਂਕ ਆਫ ਕੈਨੇਡਾ ਦੀ ਤੀਸਰੀ ਕਟੌਤੀ ਹੈ, ਉਹ ਕਟੌਤੀ ਕੋਈ ਰਿਲੀਫ ਦੇ ਪਾਏਗੀ?
ਹਾਂ ਹੂੰ
ਇਸ ਤੋਂ ਪਹਿਲਾਂ ਦੋ ਜੇ ਕਟੌਤੀਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਕੀ ਬਹੁਤਾ ਕੁਝ ਕੱਢਣ ਪਾਉਣ ਨੂੰ ਹੈ ਨਹੀਂ ਸੀ, ਬਸ ਇੱਕ ਅਨਾਉਂਸਮੈਂਟ ਹੀ ਸੀ, ਇੱਕ ਨਿਊਜ਼ ਸੀ, ਜਸਟ ਉਹਨੂੰ ਇੱਕ ਹਾਈਪ ਹੀ ਦਿੱਤੀ ਗਈ ਹੈ ਕਿ ਬੈਂਕ ਆਫ ਕੈਨੇਡਾ ਨੇ ਆਹ ਕਰਤਾ, ਆਹ ਕਰਤਾ। ਤਾਂ ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ ਕਿ ਇਹ ਤੀਸਰਾ ਜਿਹੜਾ ਕੱਟ ਹੈ, ਕੋਈ ਬੈਨੀਫਿਟ ਲੈ ਕੇ ਆਊਗਾ ਜਾਂ ਨਹੀਂ?
ਮੇਰੇ ਨਹੀਂ ਖਿਆਲ ਨਾਲ ਪਰਮਜੀਤ ਕਿ ਥਰਡ ਕੱਟ ਦੇ ਉੱਤੇ ਵੀ, ਈਵਨ ਫੋਰਥ ਕੱਟ ਵੀ ਹੋ ਜਾਵੇ, ਫੋਰਥ ਕੱਟ ਤੋਂ ਬਾਅਦ ਮੈਂ ਇਹ ਕਹਿ ਸਕਦੀ ਹਾਂ ਕਿ ਥੋੜੀ ਬਹੁਤੀ ਮਾਰਕੀਟ ਜਿਹੜੀ ਉਹ ਮੂਵ ਹੋਣੀ ਸ਼ੁਰੂ ਹੋ ਜਾਊਗੀ, ਪਰ ਜੇ ਆਪਾਂ ਕਹੀਏ ਕਿ ਥਰਡ ਕੱਟ ਦੇ ਉੱਤੇ ਕੋਈ ਫਰਕ ਪਊਗਾ, ਇੰਨਾ ਪ੍ਰਭਾਵ ਨਹੀਂ ਪੈਣ ਵਾਲਾ।
ਹੂੰ ਹੂੰ ਹੂੰ
ਮੈਂ ਇੱਕ ਸਿੰਪਲ ਜਿਹਾ ਫੰਡਾ ਦਿੰਨੀ ਆ, ਇੱਕ ਲੱਖ ਡਾਲਰ ਪਿੱਛੇ ਪੁਆਇੰਟ ਦੋ ਪੰਜ ਬੇਸਿਸ ਜਿਹੜੇ ਉਹ ਘੱਟ ਹੁੰਦੇ ਆ, ਤਾਂ ਤੁਹਾਡਾ ਪੱਚੀ ਡਾਲਰ ਦਾ ਫਰਕ ਪੈਂਦਾ ਇੱਕ ਲੱਖ ਡਾਲਰ ਪਿੱਛੇ।
ਹੂੰ ਹੂੰ
ਠੀਕ ਆ, ਤੁਸੀਂ ਖੁਦ ਸਮਝਦਾਰ ਹੋ, ਖੁਦ ਸਿਆਣੇ ਹੋ ਕਿ ਜਿੰਨੇ ਪੁਆਇੰਟ ਦੋ ਪੰਜ ਬੇਸਿਸ ਘਟਦੇ ਗਏ ਤਾਂ ਤੁਹਾਨੂੰ ਪੱਚੀ, ਪੰਜਾਹ, ਪਝੱਤਰ, ਮਤਲਬ ਕਿੰਨਾ ਕੁ ਫਰਕ ਪੈਣ ਵਾਲਾ ਆ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ।
ਹੂੰ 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 ਜੀ।
ਸੋ ਮੈਨੂੰ ਨਹੀਂ ਲੱਗਦਾ ਕਿ it's gonna make a big difference.
ਤੇ ਜਿਵੇਂ ਹੁਣ ਡਿਟੈਚ ਘਰ ਦੀ ਗੱਲ ਕਰਦੇ ਹਾਂ ਜਾਂ ਕੌਂਡੋ ਦੀ ਗੱਲ ਕਰਦੇ ਹਾਂ, ਇਨਵੈਸਟਮੈਂਟ ਦੀ ਜਦੋਂ ਗੱਲ ਆਉਂਦੀ ਹੈ, ਤਾਂ ਜਿਵੇਂ ਹੁਣ ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਕਿ ਸਾਡੇ ਲੋਕ ਖਾਸ ਕਰਕੇ ਸਾਡੀ ਜੇ ਸਾਊਥ ਦੀ ਗੱਲ ਕਰੀਏ, ਸਾਊਥ ਵਾਲਿਆਂ ਦੀ ਥੋੜੀ ਜਿਹੀ, ਤੇ ਮੈਂ ਖਾਸ ਕਰਕੇ ਇੱਧਰ ਆਪਣੇ ਪੰਜਾਬ ਵਾਲੀ ਸਾਈਡ ਦੀ ਜਾਂ ਗੱਲ ਕਰ ਲਈ ਉਸ ਸਾਈਡ ਦੀ, ਘਰ ਖਰੀਦਣ ਲੱਗੇ ਕੀ ਇਹ ਦੋਨੋਂ ਚੀਜ਼ਾਂ ਨੂੰ ਡਿਫਰੈਂਟ ਕਰਦੇ ਆ? ਤੁਸੀਂ ਤਾਂ ਇਦਾਂ ਦੇ ਕਸਟਮਰਸ ਦੇ ਨਾਲ ਡੀਲ ਕਰਦੇ ਆ ਵੀ ਜਿਹੜੇ ਸਾਊਥ ਸਾਈਡ ਦੇ ਆ, ਜੇ ਤੁਹਾਡੇ ਕਸਟਮਰ ਆ ਤੁਹਾਡੇ ਕੋਲੇ ਘਰ ਖਰੀਦਣ ਨੂੰ ਜਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਤਾਂ ਉਹ ਕਿਸ ਪਾਸੇ ਪੈਸਾ ਲਾਣਾ ਜ਼ਿਆਦਾ ਬਿਹਤਰੀ ਸਮਝਦੇ ਆ, ਜਾਂ ਗੁਜਰਾਤੀਆਂ ਦੇ ਅਕੋਰਡਿੰਗ ਤੇ ਪੰਜਾਬੀਆਂ ਦੇ ਅਕੋਰਡਿੰਗ? ਪੰਜਾਬੀਆਂ ਦੀ ਸੋਚ ਕੀ ਰਹਿ ਗਈ? ਚਲੋ ਠੀਕ ਹੈ, ਮਹਿੰਗਾਈ ਜ਼ਰੂਰ ਹੈ, ਸਿਆਣੇ ਸਾਰੇ ਹੀ ਹੋ ਗਏ, ਲੇਕਿਨ ਫਿਰ ਵੀ ਇੱਕ ਬੰਦੇ ਦੀ ਸੋਚ ਹੁੰਦੀ ਹੈ ਵੀ ਯਾਰ ਨਹੀਂ ਯਾਰ, ਪੈਸਾ ਲਾਣਾ ਤਾਂ ਅਸੀਂ ਇੱਥੇ ਲਾਉਣਾ ਹੈ। ਤਾਂ ਕਿਵੇਂ ਇਦਾਂ ਦੇ ਕੋਈ ਐਕਸਪੀਰੀਅੰਸ ਤੁਹਾਡੇ ਆਪਣੇ ਜਿਹੜੇ?
ਬਿਲਕੁਲ, ਅ, ਜਿੱਥੇ ਆਪਾਂ ਐਕਸਪੀਰੀਅੰਸ ਦੀ ਗੱਲ ਕਰਦੇ ਹਾਂ ਪਰਮਜੀਤ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਸਾਰੀਆਂ ਹੀ ਕਮਿਊਨਿਟੀ ਸੇਮ ਆ, ਕੋਈ ਪੰਜਾਬੀ ਨਹੀਂ, ਕੋਈ ਗੁਜਰਾਤੀ ਨਹੀਂ, ਕੋਈ ਹਿੰਦੂ ਨਹੀਂ, ਆਪਾਂ ਸਾਰੇ ਭੈਣ ਭਰਾ ਇੱਕ ਹੀ ਆ।
ਹੂੰ ਹੂੰ ਨਹੀਂ, ਪਰ ਗੁਜਰਾਤੀਆਂ ਦਾ ਮੇਰਾ ਕਹਿਣ ਦਾ ਭਾਵ ਇਹ ਸੀ, ਜਿਹੜੇ ਸਾਊਥ ਸਾਈਡ ਦੇ ਜਾਂ ਗੁਜਰਾਤ, ਉਹ ਬਿਜ਼ਨਸ ਮਾਈਂਡਡ ਬੰਦੇ ਜ਼ਿਆਦਾ, ਉਹ ਜ਼ਿਆਦਾ ਬਿਜ਼ਨਸ ਦੇ ਵਿੱਚ ਇਨਵੋਲਵਮੈਂਟ ਕਰਨਾ ਚਾਹੁੰਦੇ ਆ।
ਹੰਡਰਡ ਪਰਸੈਂਟ।
ਉਹ ਕਹਿੰਦੇ ਵੀ ਪਹਿਲਾਂ ਅਸੀਂ ਬਿਜ਼ਨਸ ਨੂੰ ਸੈੱਟ ਕਰੀਏ, ਫੇਰ ਘਰ ਬਣ ਜਾਏਗਾ।
ਹੂੰ
ਲੇਕਿਨ ਸਾਡੇ ਲੋਕਾਂ ਦੀ ਥੋੜੀ ਜਿਹੀ ਸੋਚ ਹੈ ਕਿ ਅਸੀਂ ਪਹਿਲਾਂ ਘਰ ਬਣਾ ਲਈਏ, ਬਿਜ਼ਨਸ ਬਾਅਦ ਚ ਸੈੱਟ ਕਰਾਂਗੇ।
ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਹੀ ਹੁੰਦਾ।
ਸੋ ਇਹ ਇਹ ਸਵਾਲ ਹੈ ਮੇਰਾ, ਇਹ ਇਸ ਸਵਾਲ ਦੇ ਉੱਪਰ ਮੈਂ ਆਨਸਰ ਚਾਹੁੰਦਾ ਤੁਹਾਡਾ।
ਬਿਲਕੁਲ, ਤੁਸੀਂ ਸਹੀ ਕਿਹਾ ਕਿ ਗੁਜਰਾਤੀ ਪੀਪਲ ਜਿਹੜੇ ਹੁੰਦੇ ਨੇ, they are very sharp and very business minded people, and ਉਹਨਾਂ ਦੀ ਮੈਂਟੈਲਿਟੀ ਤੁਸੀਂ ਬਿਲਕੁਲ ਸਹੀ ਜੱਜ ਕੀਤਾ।
ਹੂੰ
ਉਹਨਾਂ ਨੂੰ ਇਹ ਹੁੰਦਾ ਕਿ ਘਰ ਆਪਾਂ ਬਾਅਦ ਚ ਬਣਾਵਾਂਗੇ, ਪਹਿਲਾਂ ਬਿਜ਼ਨਸ ਜਿੱਥੋਂ ਪੈਸਾ ਆਉਣਾ ਆ ਉਹ ਚੀਜ਼ ਲੱਭੀਏ, ਰਾਈਟ?
ਹੂੰ ਹੂੰ ਜੀ ਹੂੰ
ਤੇ ਤੁਸੀਂ ਦੇਖਦੇ ਹੋਵੋਗੇ ਇੱਥੇ ਟੋਰਾਂਟੋ, ਬਰੈਂਪਟਨ, ਓਕਵਿਲ, ਕਿਤੇ ਵੀ ਲਗਾ ਲਓ, ਇਹਨਾਂ ਸਭਨਾਂ ਸ਼ਹਿਰਾਂ ਦੇ ਵਿੱਚ ਗੁਜਰਾਤੀ ਜਿਹੜੇ ਨੇ ਹਰ ਜਗ੍ਹਾ ਮੱਲਾਂ ਮਾਰ ਕੇ ਬੈਠੇ ਹੋਏ ਨੇ।
ਹੂੰ ਹੂੰ ਹੂੰ
ਤੇ ਕਿਤੇ ਨਾ ਕਿਤੇ ਠੀਕ ਆ, ਮੈਂ ਆਪਣੇ ਪੰਜਾਬੀ ਭਾਈਚਾਰੇ ਵਿੱਚ ਵੀ ਮੈਂ ਕਹਿ ਸਕਦੀ ਹਾਂ ਕਿ ਪਹਿਲਾਂ ਉਹ ਇੰਨੇ ਜਾਗਰੂਕ ਨਹੀਂ ਸੀਗੇ ਇਹਨਾਂ ਚੀਜ਼ਾਂ ਵਾਸਤੇ, ਪਰ ਅੱਜ ਦੀ ਤਰੀਕ ਦੇ ਵਿੱਚ ਆਪਣੇ ਪੰਜਾਬੀ ਭੈਣ ਭਰਾ ਵੀ ਬਹੁਤ ਸ਼ਾਰਪ ਬ੍ਰੇਨ, ਸ਼ਾਰਪ ਮਾਈਂਡਡ ਹੋ ਕੇ ਚੱਲ ਰਹੇ ਨੇ ਕਿ ਕਿਸ ਤਰ੍ਹਾਂ ਅਸੀਂ ਕਿਹੜਾ ਕੰਮ ਕਰੀਏ ਤੇ ਸਾਨੂੰ ਉਹਦੇ ਵਿੱਚ ਤਰੱਕੀ ਮਿਲੇ।
ਹੂੰ ਹੂੰ ਤੇ ਹੁਣ ਤਰੱਕੀ ਦੀ ਜਿੱਥੇ ਗੱਲ ਹੋਈ ਹੈ ਤਾਂ ਮੈਂ ਰਮਨ ਜੀ ਇਹ ਸਵਾਲ ਪਾਵਾਂਗਾ ਕਿ ਜੇ ਅੱਜ ਦੀ ਡੇਟ 'ਚ ਮੰਨ ਲਓ ਮੈਂ ਇੱਥੇ ਇਨਵੈਸਟ ਕਰਨਾ ਹੈ, ਇਨਵੈਸਟਮੈਂਟ ਕਰਨ ਦੇ ਇਰਾਦੇ ਨਾਲ ਆਇਆ, ਤਾਂ ਤੁਸੀਂ ਕੀ ਸੁਜੈਸਟ ਕਰੋਗੇ ਕਿ ਮੈਂ ਬਿਜ਼ਨਸ ਵਿੱਚ ਪੈਸਾ ਇੱਥੇ ਕਹਿ ਲਓ ਵੀ ਕਮਰਸ਼ੀਅਲ ਪੈਸਾ ਲਗਾਵਾਂ ਜਾਂ ਬਿਜ਼ਨਸ ਦੇ ਅਕੋਰਡਿੰਗ ਉਸ ਤਰ੍ਹਾਂ ਦੇ ਕਿਸੇ ਉਹਦੇ ਤੇ ਪੈਸਾ ਲਗਾਵਾਂ? ਤਾਂ ਤੁਹਾਡਾ ਆਪਣਾ ਕੀ ਸੈਟਅਪ, ਕੀ ਮਾਈਂਡ ਕਹਿੰਦਾ ਕਿ ਇੱਥੇ ਪੈਸਾ ਲਾਉਣਾ ਚਾਹੀਦਾ ਅੱਜ ਦੀ ਜੋ ਮੌਜੂਦਾ ਸਥਿਤੀ ਹੈ ਉਹਨੂੰ ਦੇਖਦੇ ਹੋਏ?
ਬਿਲਕੁਲ ਪਰਮਜੀਤ, ਸਹੀ ਕਿਹਾ ਤੁਸੀਂ। ਮੈਂ ਖੁਦ ਆਪਣੇ ਭੈਣ ਭਰਾਵਾਂ ਨੂੰ ਇਸ ਵੇਲੇ ਇਹੀ ਗਾਈਡ ਕਰ ਰਹੀ ਹਾਂ ਕਿ ਜੇ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਬਿਜ਼ਨਸ ਦੇ ਵਿੱਚ ਇਨਵੈਸਟ ਕਰੋ। ਇਹ ਸਹੀ ਮੌਕਾ ਆ। ਬੜੇ ਬਿਜ਼ਨਸ ਦੋ ਲੱਖ ਤੋਂ ਲੈ ਕੇ ਪੰਜ ਪੰਜ ਲੱਖ ਡਾਲਰ ਤੱਕ ਤੁਹਾਨੂੰ ਬਹੁਤ ਸੋਹਣੇ ਬਿਜ਼ਨਸ ਇਸ ਵੇਲੇ ਮਾਰਕੀਟ ਦੇ ਵਿੱਚ ਆ ਜਿਹੜੇ ਤੁਹਾਨੂੰ ਮਿਲ ਸਕਦੇ ਆ। ਤੁਸੀਂ ਉਹਨਾਂ ਦੇ ਵਿੱਚ, ਬੜੇ ਲੋਕਾਂ ਦੇ ਕੋਲ ਹੱਥ ਦਾ ਹੁਨਰ ਹੈਗਾ ਤੇ ਤੁਸੀਂ ਉਹ ਹੁਨਰ ਆਪਣਾ, ਇਸ ਵੇਲਾ ਸਹੀ ਵੇਲਾ ਆ ਤੁਹਾਨੂੰ ਆਪਣਾ ਹੁਨਰ ਦਿਖਾਉਣ ਦਾ, ਤੇ ਜੇ ਤੁਸੀਂ ਕਰ ਸਕਦੇ ਹੋ ਤਾਂ ਰਾਦਰ then ਜੇ ਤੁਸੀਂ ਪ੍ਰਾਪਰਟੀ ਲੈਂਦੇ ਹੋ ਟੂ ਬੈੱਡਰੂਮ, ਥ੍ਰੀ ਬੈੱਡਰੂਮ, ਜੋ ਆਪਾਂ ਪਹਿਲਾਂ ਗੱਲ ਕੀਤੀ ਆ, ਵੱਧ ਤੋਂ ਵੱਧ ਤੁਹਾਨੂੰ ਪੰਦਰਾਂ ਸੌ ਡਾਲਰ ਤਿੰਨਾਂ ਰੂਮਾਂ ਦਾ ਲਗਾ ਕੇ ਚੱਲੋ ਤਾਂ ਤੁਸੀਂ ਪੰਦਰਾਂ ਸੌ ਜਾਂ ਤਿੰਨ ਹਜ਼ਾਰ ਵੱਧ ਤੋਂ ਵੱਧ ਲੈ ਆਓਗੇ, ਹਨਾ?
ਹੂੰ
ਕਿੱਥੇ ਤੁਹਾਨੂੰ ਇੱਕ ਬਿਜ਼ਨਸ ਸੱਤ ਅੱਠ ਹਜ਼ਾਰ ਡਾਲਰ ਮਹੀਨੇ ਦਾ ਛੱਡ ਕੇ ਜਾਊਗਾ? ਤਾਂ ਮੇਰੇ ਖਿਆਲ ਨਾਲ ਬਿਜ਼ਨਸ ਦੇ ਵਿੱਚ ਇਨਵੈਸਟ ਕਰਨਾ ਅੱਜ ਦੀ ਤਰੀਕ ਦੇ ਵਿੱਚ ਬਹੁਤ ਵਧੀਆ ਰਹੂਗਾ।
ਤੇ ਰਮਨ ਜੀ, ਜਿਵੇਂ ਹੁਣ ਅਕਸਰ ਸਾਡੇ ਖਾਸ ਬੰਦੇ ਦੀ ਗੱਲ ਕਰੀਏ ਤਾਂ ਉਹ ਸ਼ਹਿਰਾਂ ਤੋਂ ਬਾਹਰ ਪਿੰਡਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਮੂਵ ਔਨ ਕਰਨ ਲੱਗ ਗਏ ਕਿ ਯਾਰ ਇਹ ਸ਼ਹਿਰ ਬੜਾ ਮਹਿੰਗਾ ਹੋ ਗਿਆ, ਇੱਥੇ ਪੈਸਿਆਂ ਦੀ ਬੜੀ ਕਿੱਲਤ ਹੈ, ਕੰਮ ਦੀ ਕਿੱਲਤ ਹੈ। ਤਾਂ ਕੀ ਜਿਹੜੀ ਆਪਾਂ ਇਸ ਖਾਸ ਕਰਕੇ ਜੇ ਮੈਂ ਬਰੈਂਪਟਨ ਦੀ ਗੱਲ ਕਰਾਂ, ਜੇ ਬਰੈਂਪਟਨ ਤੋਂ ਬਾਹਰ ਮੈਂ ਕੋਈ ਪ੍ਰਾਪਰਟੀ ਦੇਖਣੀ ਹੋਵੇ ਤਾਂ ਇਸ ਤਰ੍ਹਾਂ ਦੀ ਕੋਈ ਅਵੇਲੇਬਿਲਟੀ ਹੈਗੀ ਹੈ ਕਿ ਅਵੇਲੇਬਲ ਹੈਗਾ ਇਸ ਤਰ੍ਹਾਂ ਦਾ ਕੁਝ ਤੁਹਾਡੇ ਕੋਲੇ ਕਿ ਉਸ ਜਗ੍ਹਾ ਦੇ ਉੱਪਰ ਪੈਸਾ ਲਾਣਾ ਸਾਡੇ ਵਾਸਤੇ ਫਾਇਦੇਮੰਦ ਰਹੂਗਾ? ਜਾਂ ਆਪਾਂ ਹੁਣ ਜੇ ਐਗਰੀਕਲਚਰ ਲੈਂਡ ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ 'ਚ ਐਗਰੀਕਲਚਰ ਲੈਂਡ ਦੀ ਬਿਜ਼ਨਸ ਉਸ ਪਾਸੇ ਨੂੰ ਵੀ ਪੈਸਾ ਜੇ ਇਨਵੈਸਟ ਕਰੀਏ ਤਾਂ ਕੋਈ ਬੈਨੀਫਿਟ ਹੋ ਸਕਦਾ ਸਾਨੂੰ?
ਡੈਫੀਨੇਟਲੀ, ਐਗਰੀਕਲਚਰ ਲੈਂਡ ਦੀ ਤੁਸੀਂ ਗੱਲ ਕਰਦੇ ਹੋ, ਆਬਾਦੀ ਦੇਖੋ ਆਪਣੀ ਕੈਨੇਡਾ ਦੀ ਲਗਾ ਲਓ ਅੱਜ ਦੀ ਤਰੀਕ ਦੇ ਵਿੱਚ, ਤਾਂ ਡੈਫੀਨੇਟਲੀ ਉਹਦੇ ਵਿੱਚ ਇਨਵੈਸਟ ਕਰਨਾ ਬਹੁਤ ਹੀ ਵਧੀਆ ਗੱਲ ਆ।
ਹੂੰ ਹੂੰ
ਇਹਦੇ ਨਾਲ ਨਾਲ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਰੈਂਪਟਨ ਸ਼ਹਿਰ ਚੋਂ ਬਾਹਰ ਨਿਕਲ ਕੇ ਲੋਕੀ ਪਿੰਡਾਂ ਵੱਲ ਨੂੰ ਮੂਵ ਹੋ ਰਹੇ ਨੇ, ਬਹੁਤ ਸਾਰੇ ਲੋਕੀ, ਫਿਰ ਮੈਂ ਉਹੀ ਗੱਲ ਕਰਦੀ ਹਾਂ, ਇੰਡੀਆ ਛੱਡ ਕੇ ਅਮਰੀਕਾ ਵੱਲ ਨੂੰ ਵੀ ਮੂਵ ਹੋ ਰਹੇ ਨੇ।
ਹੂੰ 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 ਹੂੰ
ਇਹਦੇ ਨਾਲ ਨਾਲ ਜਿਹੜੇ ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ, again location wise, locality wise, ਜੇ ਤਾਂ ਤੁਸੀਂ ਇੱਕ ਸ਼ਾਂਤ ਜਗ੍ਹਾ ਤੇ ਜਾ ਕੇ ਆਪਣਾ ਪਰਿਵਾਰ ਪਾਲਣਾ ਚਾਹੁੰਦੇ ਹੋ ਤਾਂ ਉਹ ਟੋਟਲੀ ਡਿਫਰੈਂਟ ਆ।
ਹੂੰ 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 ਹੂੰ
ਜੇ ਤੁਸੀਂ ਚਾਹੁੰਦੇ ਹੋ ਕਿ ਬਰੈਂਪਟਨ ਸ਼ਹਿਰ ਚੋਂ ਬਾਹਰ ਨਿਕਲ ਕੇ ਤੁਸੀਂ ਹੋਰ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਬਿਜ਼ਨਸ ਕਰਨਾ ਚਾਹੁੰਦੇ ਹੋ, location, location, location is the big thing, ਠੀਕ ਆ?
ਜੀ
ਤੁਸੀਂ ਇਹੋ ਜਿਹੀ ਲੋਕੇਸ਼ਨ ਦੇਖ ਲਓ ਕਿ ਜਿੱਥੇ ਕੋਈ ਆਓ ਜਾਈ ਨਾ ਹੋਵੇ, ਇੱਕ ਸਾਈਕਲ ਵੀ ਨਾ ਜਾਂਦਾ ਹੋਵੇ, ਤਾਂ ਡੈਫੀਨੇਟਲੀ ਉਹ ਤੁਹਾਡਾ ਡਾਊਨਫਾਲ ਹੀ ਆ।
ਹੂੰ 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 ਹੂੰ
ਸੋ ਇਹ ਸਾਰਾ ਕੁਝ ਦੇਖਣਾ ਪੈਂਦਾ ਹੈ। ਜੇ ਆਪਾਂ ਤੁਸੀਂ ਇੱਕ ਸ਼ਹਿਰ ਤੋਂ ਨਿਕਲ ਕੇ ਬਾਹਰ ਵੀ ਜਾਂਦੇ ਹੋ ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਧਿਆਨ 'ਚ ਰੱਖਣੀਆਂ ਪੈਣੀਆਂ।
ਜੀ ਰਮਨ ਜੀ, ਸੋ ਜਿੱਥੇ ਹੁਣ ਸਵਾਲਾਂ ਦਾ ਸਿਲਸਿਲਾ ਤਾਂ ਮੇਰੇ ਕੋਲ ਬਹੁਤ ਲੰਬਾ, ਪਰ ਲੇਕਿਨ ਉਸ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਜੇਕਰ ਕਿਸੇ ਵੀ ਸਾਡੇ ਵੀਰ ਭੈਣ ਭਰਾ ਨੂੰ ਬਿਜ਼ਨਸ ਦੇ ਨਾਲ ਰਿਲੇਟਡ ਕੋਈ ਵੀ, ਜਾਂ ਫਿਰ ਜਿਵੇਂ ਹੁਣ ਤੁਸੀਂ ਕਮਰਸ਼ੀਅਲ ਦੀ ਤਾਂ ਸ਼ੁਰੂਆਤ 'ਚ ਹੀ ਕਹਿਤਾ ਸੀ ਕਿ ਭਾਈ ਘਰ ਖਰੀਦਣ ਵਾਸਤੇ ਹਜੇ ਵੇਲਾ ਸਹੀ ਨਹੀਂ ਹੈਗਾ, ਘਰ ਖਰੀਦਣ ਵਾਸਤੇ ਸੋਚਣਾ ਪੈਣਾ, ਬਿਜ਼ਨਸ ਦੇ ਵਿੱਚ ਪੈਸਾ ਲਗਾਉਣ ਵਾਸਤੇ ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਖੁੱਲ੍ਹ ਕੇ ਅੱਗੇ ਆਉਣਾ ਚਾਹੀਦਾ ਹੈ, ਤਾਂ ਕਿਵੇਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਡੈਫੀਨੇਟਲੀ ਮੇਰਾ ਨੰਬਰ ਰਿਮੇਨਸ ਦਾ ਸੇਮ, ਤੁਸੀਂ ਗੂਗਲ ਤੇ ਵੀ ਨੰਬਰ ਫਾਈਂਡ ਆਊਟ ਕਰ ਸਕਦੇ ਹੋ, ਮੈਂ ਬੋਲ ਵੀ ਦਿੰਨੀ ਆ ਫਿਰ, four one six six seven one three four six eight।
ਜੀ?
ਤੁਸੀਂ ਮੈਨੂੰ ਮੇਰੇ ਸੈੱਲ ਫੋਨ ਤੇ ਕਾਲ ਕਰ ਸਕਦੇ ਹੋ। ਇਨ ਕੇਸ ਮੈਂ ਨਹੀਂ ਆਨਸਰ ਕਰਦੀ, ਤੁਸੀਂ ਮੈਨੂੰ WhatsApp ਕਰ ਸਕਦੇ ਹੋ।
ਤੇ ਇੱਕ ਆਖਰੀ ਸਵਾਲ, ਬੜਾ ਇੰਪੋਰਟੈਂਟ ਸਵਾਲ ਹੈ ਜੀ। ਜਦੋਂ ਵੀ ਕੋਈ ਬੰਦਾ ਪ੍ਰਾਪਰਟੀ ਖਰੀਦਦਾ, ਸਾਡੇ ਲੋਕ ਖਾਸ ਕਰਕੇ ਜਦੋਂ ਵੀ ਕਿਸੇ ਰੀਅਲਟਰ ਕੋਲ ਜਾਂਦੇ ਆ ਤਾਂ ਰਮਨ ਜੀ ਉਸ ਰੀਅਲਟਰ ਕੋਲ ਜਾ ਕੇ ਵੀ ਉਸ ਤੇ ਉਹ ਵਿਸ਼ਵਾਸ ਨਹੀਂ ਕਰਦੇ। ਉਹ ਜਦੋਂ ਰੀਅਲਟਰ ਉਹਨੂੰ ਸਾਰਾ ਕੁਝ ਦਿਖਾ ਦਿੰਦਾ ਹੈ, ਕਿਤੇ ਨਾ ਕਿਤੇ ਉਹ ਹਰ ਚੀਜ਼ ਨੂੰ ਹੀ ਕਹਿੰਦੇ ਕਿ ਯਾਰ ਕਿੰਨੀ ਚਾਪਲੂਸੀ ਹੋ ਰਹੀ ਹੈ ਜਾਂ ਫਲਾਣਾ ਹੋ ਰਿਹਾ। ਫਿਰ ਯਾਰ ਉਹਨਾਂ ਚੋਂ ਹੀ ਕੋਈ ਬੰਦਾ ਉੱਠ ਕੇ ਕਹਿ ਦਿੰਦਾ ਕਿ ਯਾਰ ਮੇਰੇ ਕੋਲ ਵੀ ਇੱਕ ਰੀਅਲਟਰ ਹੈਗਾ।
ਤਾਂ ਮੈਂ ਅੱਜ ਦਾ ਜਿਹੜਾ ਸਪੈਸ਼ਲ ਟਿਪਸ ਲੈਣਾ ਚਾਹਾਂਗਾ ਤੁਹਾਡੇ ਕੋਲੋਂ ਕਿ ਚਲੋ ਠੀਕ ਹੈ, ਜਿਵੇਂ ਤੁਸੀਂ ਦੱਸਿਆ ਸੀ ਕਿ ਉਸ ਰੀਅਲਟਰ ਦੀ ਤੁਹਾਨੂੰ ਪੂਰੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਕਿ ਉਹ ਬੰਦੇ ਦੀ ਕੀ ਰੈਂਕ ਕੀ ਹੈ, ਕਿੰਨੇ ਪੁਆਇੰਟਸ ਉਹਨੂੰ ਮਿਲੇ ਹੋਏ ਆ ਹੁਣ ਤੱਕ, ਕਿੰਨੇ ਸਟਾਰ ਆ ਉਹਦੇ ਕੋਲੇ। ਤਾਂ ਘਰ ਖਰੀਦਣ ਤੋਂ ਪਹਿਲਾਂ ਸਾਨੂੰ ਮੇਨ ਕਿਹੜੀ ਚੀਜ਼ ਘਰ ਦੀ ਜਿਹੜੀ ਦੇਖਣੀ ਚਾਹੀਦੀ ਹੈ, ਕਿਹੜਾ ਇਦਾਂ ਦਾ ਪੇਪਰ ਸਾਨੂੰ ਦੇਖਣਾ ਚਾਹੀਦਾ, ਕਿਹੜੇ ਇਦਾਂ ਦੇ ਕਾਗਜ਼ਾਤ ਸਾਨੂੰ ਦੇਖਣੇ ਚਾਹੀਦੇ ਜਿਸ ਜਿਸ ਦੇ ਨਾਲ ਸਾਨੂੰ ਬਾਅਦ ਚ ਭਵਿੱਖ 'ਚ ਉਹਨਾਂ ਚੀਜ਼ਾਂ ਨੂੰ ਲੈ ਕੇ ਕੋਈ ਟਰਬਲ ਨਾ ਆਵੇ?
ਦੇਖੋ ਪਰਮਜੀਤ, ਬਹੁਤ ਸਾਰੇ ਰੀਅਲਟਰ ਆ ਜਿਹੜੇ ਇਸ ਟੌਪਿਕ ਦੇ ਉੱਤੇ ਗੱਲ ਨਹੀਂ ਕਰਦੇ।
ਹੂੰ ਹੂੰ
real estate ਇੰਡਸਟਰੀ ਦੇ ਵਿੱਚ ਇੱਕ ਪੇਪਰ ਨੂੰ ਨਾਮ ਦਿੱਤਾ ਗਿਆ ਹੈ ਬੀ ਆਰ ਏ।
ਹੂੰ
ਉਹਦਾ ਮਤਲਬ ਆ ਕਿ ਲੈਟਸ ਸੇ ਤੁਸੀਂ ਮੇਰੇ ਨਾਲ ਆ ਕੇ ਤੇ ਕਹਿੰਦੇ ਹੋ ਕਿ ਹਾਂਜੀ ਰਮਨ, ਮੈਨੂੰ ਘਰ ਦਿਖਾਓ, ਮੈਂ ਘਰ ਆਪਣਾ ਬਾਏ ਕਰਨਾ ਜਾਂ ਮੈਂ ਬਿਜ਼ਨਸ ਬਾਏ ਕਰਨਾ ਹੈ।
ਹੂੰ ਹੂੰ
ਤੇ ਅਸੀਂ ਅਸੀਂ ਮੈਂ ਅੱਜ ਤੱਕ ਨਹੀਂ ਕੀਤਾ ਪਹਿਲਾਂ, ਮੈਂ I am very open for that. Lot of realtors ਉਹ ਕੀ ਕਰਦੇ ਆ ਜੀ, ਓਕੇ ਤੁਸੀਂ ਚਾਹੁੰਦੇ ਹੋ ਮੈਂ ਤੁਹਾਨੂੰ ਘਰ ਦਿਖਾਵਾਂ, ਆ ਪੇਪਰ ਆ, ਸਾਈਨ ਕਰ ਦਿਓ।
ਹੂੰ
ਉਹ ਪੇਪਰ ਸਾਈਨ ਕਰਕੇ ਤੁਸੀਂ ਉਸ ਰੀਅਲਟਰ ਨਾਲ ਬੌਂਡ ਹੋ ਜਾਂਦੇ ਹੋ ਬੌਂਡ ਹੋ ਜਾਂਦੇ ਹੋ ਛੇ ਮਹੀਨੇ ਲਈ ਵੀ ਹੋ ਸਕਦੇ ਹੋ, ਤਿੰਨ ਮਹੀਨੇ ਲਈ ਵੀ ਹੋ ਸਕਦੇ ਹੋ, ਸਾਲ ਵਾਸਤੇ ਵੀ ਹੋ ਸਕਦੇ ਹੋ।
ਹੂੰ ਹੂੰ
ਫਿਰ ਜੇ ਤੁਸੀਂ ਕਹਿੰਦੇ ਹੋ ਜੀ ਹਾਂਜੀ ਮੈਨੂੰ ਤੁਹਾਡੀ ਕਸਟਮਰ ਸਰਵਿਸ ਨਹੀਂ ਪਸੰਦ ਆਈ, ਮੈਂ ਕਿਸੇ ਹੋਰ ਰੀਅਲਟਰ ਨਾਲ ਜਾ ਕੇ ਕੰਮ ਕਰਨਾ ਚਾਹੁੰਦਾ ਆ, ਤਾਂ ਉੱਥੇ ਉਹ ਜਿਹੜਾ ਪਹਿਲਾ ਰੀਅਲਟਰ ਆ ਉਹ ਇਸ਼ੂ ਖੜਾ ਕਰਦਾ ਆ ਜੀ ਤੁਸੀਂ ਤਾਂ ਮੇਰੇ ਨਾਲ ਬੀ ਆਰ ਏ ਸਾਈਨ ਕੀਤਾ ਹੋਇਆ, ਤੁਸੀਂ ਮੈਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ, ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬਾਇਰ ਜਿਹੜਾ ਵਾ ਉਹਨੂੰ ਵੀ ਦਿੱਕਤ ਆ ਸਕਦੀ ਆ ਤੇ ਜਿਹੜਾ ਰੀਅਲਟਰ ਆ ਉਹਨੂੰ ਵੀ ਪ੍ਰੋਬਲਮ ਆ ਸਕਦੀ ਆ।
ਹੂੰ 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 ਹੂੰ
ਬੈਸਟ ਸੋਲਿਊਸ਼ਨ ਇਹੀ ਆ ਕਿ ਤੁਸੀਂ ਜਦੋਂ ਕੋਈ ਵੀ ਰੀਅਲਟਰ ਦੀ ਪਰਖ ਕਰਦੇ ਹੋ, ਪਹਿਲਾਂ ਤਾਂ ਉਹਦੀਆਂ ਸੇਲਸ ਦੇਖੋ ਕਿ ਉਹਨੇ ਕਿੰਨੀਆਂ ਕੁ ਸੇਲਸ ਕੀਤੀਆਂ ਹੋਈਆਂ ਆ।
ਹੂੰ
ਉਹਦੇ ਨਾਲ ਨਾਲ ਡੈਫੀਨੇਟਲੀ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਨੂੰ ਸੋਸ਼ਲ ਮੀਡੀਆ ਤੇ ਫੋਲੋ ਕਰੋ ਕਿ ਬੰਦਾ ਕਿੰਨਾ ਕੁ ਐਕਟਿਵ ਆ।
ਹੂੰ ਹੂੰ।
ਉਹਦੇ ਨਾਲ ਨਾਲ ਤੁਸੀਂ ਜੇ ਕੋਈ ਤੁਹਾਨੂੰ ਇਹ ਇਨਸਿਸਟ ਕਰ ਰਿਹਾ ਆ ਕਿ ਤੁਸੀਂ ਸਾਡੇ ਨਾਲ B R A form number ਤਿੰਨ ਸੌ ਤਿੰਨ, ਤੁਸੀਂ ਉਹ ਮੇਕ ਸ਼ੋਰ ਕਰਨਾ ਆ ਕਿ ਉਹ ਫਾਰਮ ਜੇ ਤੁਸੀਂ ਸਾਈਨ ਕਰ ਰਹੇ ਹੋ, ਤੁਸੀਂ ਉਸ ਰੀਅਲਟਰ ਨਾਲ ਬੌਂਡ ਹੋ ਜਾਣਾ। ਤੇ ਜੇ ਤੁਸੀਂ ਬੌਂਡ ਹੋ ਜਾਣਾ, ਹੋ ਸਕਦਾ ਉਹ ਰੀਅਲਟਰ ਆਪਣੇ ਹੋਰ ਕੰਮਾਂ 'ਚ ਬਿਜ਼ੀ ਹੋਵੇ, ਹੋਰ ਨਾ ਕਸਟਮਰਸ ਨਾਲ ਬਿਜ਼ੀ ਹੋਵੇ, ਤੇ ਤੁਹਾਡੀ ਫਾਈਲ ਨੂੰ ਉਹ ਕਵੇ ਕਿ ਜੀ ਮੈਂ ਨਾ ਸਾਈਨ ਤਾਂ ਕਰ ਲਿਆ, ਇਹਨੂੰ ਮੈਂ ਰੱਖ ਦੇਣਾ ਇਸ ਵੇਲੇ ਸਾਈਡ ਤੇ, ਤਾਂ ਜੋ ਜਦੋਂ ਮੇਰੇ ਕੋਲ ਟਾਈਮ ਹੋਊਗਾ। ਮੈਂ ਬੜੇ ਸਿਨੇਰੀਓ ਇਹੋ ਜਿਹੇ ਵੀ ਦੇਖਿਆ ਜਿਹਦੇ ਵਿੱਚ ਕਲਾਇੰਟ ਮੇਰੇ ਕੋਲ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਰਮਨ, ਸਾਨੂੰ ਸਾਡਾ ਰੀਅਲਟਰ ਪਸੰਦ ਨਹੀਂ, ਅਸੀਂ ਉਹਨਾਂ ਕੰਮ ਨਹੀਂ ਕਰਨਾ ਚਾਹੁੰਦੇ ਤੇ ਸਾਨੂੰ ਇਹਦੇ ਵਾਸਤੇ ਆਪਸ਼ਨਸ ਦੱਸੋ। There are options available, ਪਰ ਉਹ ਚੋਇਸ ਥੋੜੀ ਡਿਫਿਕਲਟ ਹੋ ਜਾਂਦੀ ਆ। ਇਸ ਕਰਕੇ ਕਹਿੰਦੇ ਕਿ ਹਮੇਸ਼ਾ ਜੇ ਕੋਈ ਤੁਹਾਨੂੰ ਸਾਈਨ ਕਰਨ ਵਾਸਤੇ ਕਹਿੰਦਾ ਆ ਤਾਂ ਉਸ ਬੰਦੇ ਦੇ ਮਨ 'ਚ ਪਹਿਲਾਂ ਹੀ ਚੋਰ ਆ ਕਿ ਉਹ ਤੁਹਾਡੇ ਹੱਥ ਵੱਢ ਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਹੈ ਕਿ ਤੁਸੀਂ ਕਿਸੇ ਹੋਰ ਦੇ ਨਾਲ, ਕਿਸੇ ਹੋਰ ਦੇ ਥਰੂ ਘਰ ਨਾ ਦੇਖ ਸਕੋ। ਇਹ ਬਹੁਤ ਹੀ ਇੰਪੋਰਟੈਂਟ ਮੁੱਦਾ ਆ ਜੀ। ਇਹਦੇ ਵਾਸਤੇ ਕਦੀ ਵੀ ਤੁਹਾਡਾ ਦਿਲ ਕਰੇ, ਤੁਸੀਂ ਬੇਝਿਜਕ ਮੈਨੂੰ ਕਾਲ ਕਰਕੇ ਮੇਰੇ ਕੋਲ ਸਲਾਹ ਲੈ ਸਕਦੇ ਹੋ। ਸਲਾਹ ਲੈਣ ਦੀ ਕੋਈ ਫੀਸ ਨਹੀਂ ਹੈ। Real Estate Gapshap ਦੇ ਵਿੱਚ ਅੱਜ ਤੱਕ ਇੰਨਾ ਹੀ। ਦਿਓ ਆਪਣੀ ਰਮਨ ਭੁੱਲਰ ਨੂੰ ਇਜਾਜ਼ਤ। ਆਉਣ ਵਾਲੇ ਹਫਤੇ ਦੇ ਵਿੱਚ ਫਿਰ ਕੁਝ ਨਵੀਆਂ ਗੱਲਾਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੀ। ਤਦ ਤੱਕ ਤੁਸੀਂ ਮੈਨੂੰ ਕਰਨਾ ਮੈਸੇਜ ਜੇ ਤੁਹਾਡੇ ਹੋਏ ਕੋਈ ਆਪਣੇ ਸਵਾਲ। ਸਤਿ ਸ਼੍ਰੀ ਅਕਾਲ।